ਪੰਜਾਬੀ ਗਾਇਕੀ ਦਾ 9-10 ਪੀੜ੍ਹੀਆਂ ਦਾ ਇਤਿਹਾਸ, ਜਿਹਦੇ ਬਾਰੇ ਅਸੀਂ ਸ਼ਮਸ਼ੇਰ ਸੰਧੂ ਹੋਰਾਂ ਤੋਂ ਗਾਹੇ ਬਗਾਹੇ ਅਕਸਰ ਸੁਣਦੇ ਰਹਿੰਦੇ ਸੀ ਔਰ ਸਾਡੀ ਇਹ ਦਿਲੀ ਇੱਛਾ ਸੀ ਕਿ ਇਸ ਨੂੰ ਲੋਕਾਂ ਦੇ ਸਾਹਮਣੇ ਕਿਸੇ ਬੱਝਵੇਂ ਰੂਪ ਦੇ ਵਿੱਚ ਪੇਸ਼ ਕੀਤਾ ਜਾਵੇ। ਸੋ ਉਸ ਸਾਰੇ ਇਤਿਹਾਸ ਦੇ ਜਿਹੜੇ ਚਸ਼ਮਦੀਦ ਗਵਾਹ ਨੇ, ਕਿਉਂਕਿ ਸ਼ਮਸ਼ੇਰ ਸੰਧੂ ਹੋਣਾਂ ਦੇ ਕੋਲ ਸੈਂਕੜੇ ਘਟਨਾਵਾਂ ਨੇ ਜਿਹੜੀਆਂ ਉਹਨਾਂ ਨੂੰ ਜ਼ੁਬਾਨੀ ਯਾਦ ਨੇ। ਸੋ ਅਸੀਂ ਅੱਜ ਇਹ ਪਹਿਲ ਕਦਮੀ ਕਰਦੇ ਹੋਏ ਸੰਧੂ ਸਾਹਿਬ ਹੋਰਾਂ ਨੂੰ ਸਟੂਡੀਓ 'ਚ ਬੁਲਾਇਆ। ਸਾਡੀ ਇੱਛਾ ਸੀ ਕਿ ਉਸ ਸਾਰੇ ਇਤਿਹਾਸ ਨੂੰ ਸ਼ਮਸ਼ੇਰ ਸੰਧੂ ਹੋਰਾਂ ਦੀ ਜ਼ੁਬਾਨੀ ਤੁਹਾਡੇ ਰੂਬਰੂ ਕਰੀਏ ਤੇ ਉਹ ਕਿੱਥੋਂ ਸ਼ੁਰੂਆਤ ਕਰਨੀ ਹੈ। ਸੋ ਪਹਿਲਾਂ ਸਵਾਗਤ ਕਰਦੇ ਹਾਂ ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ।
ਔਰ ਸਾਡੀ ਇੱਛਾ ਇਹ ਕਿ ਫੈਸਲਾ ਵੀ ਤੁਸੀਂ ਕਰੋ ਕਿ ਉਹ ਸ਼ੁਰੂਆਤ ਕਿੱਥੋਂ ਕਰਨੀ ਹੈ।
ਹਾਂਜੀ ਨਾਗਰਾ ਜੀ, ਇੱਦਾਂ ਕਰਦੇ ਹਾਂ ਆਪਾਂ ਖੁੱਲ੍ਹੇ ਜਿਹੇ ਮਾਹੌਲ ਵਿੱਚ, ਕਿਉਂਕਿ ਖੁੱਲ੍ਹੀਆਂ ਗੱਲਾਂ ਕਰਨੀਆਂ, ਤੇ ਗੱਲ ਸ਼ੁਰੂ ਕਰਦੇ ਹਾਂ ਦੀਦਾਰ ਸੰਧੂ ਤੋਂ।
ਵਾਹ।
ਜਿਹਦੇ ਬਾਰੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਉਹ ਗੀਤਕਾਰ ਵਧੀਆ ਸੀ, ਕਿ ਗਾਇਕ ਵਧੀਆ ਸੀ, ਕਿ ਬੰਦਾ ਵਧੀਆ ਸੀ।
ਵਾਹ।
ਇੰਨਾ ਨੇੜੇ ਰਿਹਾ, ਇੰਨੀ ਨੇੜਤਾ ਦੇ ਵਿੱਚ ਉਹਦੇ ਸੁਭਾਅ ਦੇ ਸਾਰੇ ਪੱਖ ਦੇਖੇ। ਇੰਨਾ ਕ੍ਰੀਏਟਿਵ ਬੰਦਾ ਸੀ ਉਹ। ਸਾਡੇ ਸਾਹਮਣੇ ਬੈਠਿਆਂ ਬੈਠਿਆਂ ਜਦੋਂ ਉਹਦਾ ਸੁਭਾਅ ਸੀ ਵੀ ਜਦੋਂ ਉਹ ਸਾਹਮਣੇ ਬੈਠੇ ਲਿਖਦਾ ਸੀ ਤਾਂ ਜ਼ਰਾ ਕੁ ਐਂ ਬਸ ਮੱਥੇ ਤੇ ਖੁਰਕਦਾ ਹੁੰਦਾ ਸੀ ਖੱਬੇ ਹੱਥ ਨਾਲ ਤੇ ਇੱਧਰੋਂ ਲਿਖ ਦਿੰਦਾ ਸੀ।
ਜੀ।
ਉਹ ਦਾਣਾ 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 ਵੀ ਮੇਰੇ ਨਾਲ ਪੜ੍ਹਦੀ ਨੇ, ਮੇਰੇ ਨਾਲ ਪੜ੍ਹਦੀ ਨੇ, ਅੱਜ ਨੌਣ ਪੱਤਣ ਤੇ ਜਾਣਾ ਵੀ ਮੱਸਿਆ ਪੰਜ ਸੁੱਖੀਆਂ, ਉਹ ਮੱਸਿਆ ਪੰਜ ਸੁੱਖੀਆਂ, ਅੱਜ ਪਹਿਲੀ ਤੇ ਵਰਤ ਜੂ ਪਾਣਾ ਵੀ ਨਵਿਆਂ ਦੇ ਸੱਗ ਰਲ ਗਈ, ਸੱਗ ਰਲ ਗਈ, ਛੱਡ ਕੇ ਯਾਰ ਪਰਾਣਾ ਵੀ ਨਵਿਆਂ ਦੇ ਸੱਗ ਰਲ ਗਈ, ਸੱਗ ਰਲ ਗਈ, ਛੱਡ ਕੇ ਯਾਰ ਪਰਾਣਾ ਵੀ ਨਵਿਆਂ ਦੇ ਸੱਗ ਰਲ ਗਈ।
ਉਹਦੇ ਗੀਤਾਂ ਦੇ ਵਿੱਚ ਨਾ ਸਾਹਿਤਕ ਟੱਚ ਵੀ ਬਹੁਤ ਸੀ।
ਜੀ।
ਦੇਖੋ ਜਿਵੇਂ ਬਈ ਚੰਨ ਹੋ ਬੱਦਲਾਂ ਦੇ ਓਹਲੇ, ਕੰਨੀਆਂ ਨੂੰ ਇੰਜ ਰੁਸ਼ਨਾਵੇ, ਕੋਈ ਗੋਟੇ ਵਾਲੀ ਚੁੰਨੀ ਜਿਉਂ ਅੰਬਰ ਤੇ ਸੁੱਟ ਸੁਕਾਵੇ।
ਵਾਹ।
ਇਹ ਚਾਨਣ ਵਰਗਾ ਰਿਸ਼ਤਾ ਜੱਗ ਤੋਂ ਕਿਵੇਂ ਲੁਕੋਵੇਂਗਾ, ਮੈਂ ਜਦ ਡੋਲੀ ਚੜ੍ਹ ਗਈ ਕਿਹਦੇ ਗਲ ਲੱਗ ਰੋਵਾਂ।
ਵਾਹ ਜੀ ਵਾਹ।
ਇਸੇ ਤਰ੍ਹਾਂ ਉਹਦੇ ਇੰਨੇ ਗੀਤਾਂ ਦੇ ਵੇਰਵੇ ਦਿੱਤੇ ਜਾ ਸਕਦੇ ਆ, ਜਿਵੇਂ ਤੇਰੀ ਮੂੰਹ ਹਨੇਰੇ ਵਿੱਚ ਤੁਰਦੀ ਦੀ ਏਦਾਂ ਰੁਸ਼ਨਾਈ ਹੁੰਦੀ ਆ, ਜਿਵੇਂ ਕਿਸੇ ਨੇ ਆਲੇ ਦੇ ਵਿੱਚ ਜੋਤ ਜਗਾਈ ਹੁੰਦੀ ਆ।
ਜੀ।
ਕਾਲੀਆਂ ਨੇ ਫਸਲਾਂ ਜਿਉਂ ਕਾਲਾ ਸਿਰ ਹੀਰ ਦਾ, ਪਾਉਂਦੀ ਏ ਭੁਲੇਖਾ ਚਿੱਟੀ ਡੰਡੀ ਟੇਢੇ ਚੀਰ ਦਾ। ਜਾਂ ਇੱਕ ਗੀਤ ਉਹਦਾ ਜਿਹੜਾ ਸਦੀਕ ਰਣਜੀਤ ਨੇ ਗਾਇਆ ਸੀ, ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ੍ਹ ਗਈ।
ਹਾਂਜੀ।
ਉਹ 'ਚ ਦੇਖੋ ਕਿ ਹੋਰ ਤਾਂ ਦੀਦਾਰ ਨੂੰ ਕੋਈ ਕੰਮ ਨਾ ਰਹਿ ਗਿਆ, ਪਿੰਡ ਦੇ ਚੁਰਾਹੇ ਵਿੱਚ ਆਣ ਕੇ ਬਹਿ ਗਿਆ, ਜੱਗ ਦਾ ਉਲਾਂਭਾ ਸਾਨੂੰ ਝੱਲਣਾ ਪੈ ਗਿਆ। ਸੱਚ ਜਾਣੀਂ ਬਿੱਲੋ ਤੇਰੇ ਰੂਪ ਦੀ ਖੁਮਾਰੀ ਸਾਨੂੰ ਭੰਗ ਦੇ ਪਿਆਲੇ ਵਾਂਗੂ ਚੜ੍ਹ ਗਈ। ਤੇ ਆਹ ਦੇਖਣਾ ਲਾਈਨ, ਕਹਿੰਦਾ ਬਈ ਦੇਖ ਲੈ ਜਵਾਨੀ ਸਾਡੀ ਤੇਰੇ ਵੱਲ ਦੇਖ ਦੇਖ ਸੱਟਿਆਂ ਦੇ ਬੂਰ ਵਾਂਗੂ ਝੜ ਗਈ, ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ੍ਹ ਗਈ।
ਵਾਹ।
ਉਹਦੇ ਵਿੱਚ ਵਿੱਟ ਤੇ ਹਿਊਮਰ ਵੀ ਬਹੁਤ ਸੀ।
ਵਾਹ।
ਆਮ ਤੌਰ ਤੇ ਘੱਟ ਬੋਲਦਾ ਸੀ, ਪਰ ਗੱਲਾਂ ਬਾਤਾਂ ਦੇ ਵਿੱਚ ਬੜੇ ਸੋਹਣੇ ਫਿਕਰੇ ਛੱਡਦਾ ਸੀ।
ਜੀ।
ਇੱਕ ਵਾਰ ਅਸੀਂ ਉਹਦੇ ਪਿੰਡ ਭਰੋਵਾਲ ਗਏ, ਕੁਵੇਲਾ ਹੋਇਆ ਹੋਇਆ ਸੀ, ਰਾਤ ਨੂੰ 2-2:30 ਵਜੇ ਪਹੁੰਚ ਰਹੇ ਹਾਂ ਤੇ ਰਸੋਈ ਦੇ ਵਿੱਚ ਛਾਬੇ 'ਚ ਰੋਟੀਆਂ ਪਈਆਂ ਸੀਗੀਆਂ, ਪਤੀਲੇ ਦੇ ਵਿੱਚ ਦਾਲ ਸਬਜ਼ੀ ਪਈ ਸੀ ਤੇ ਅਸੀਂ ਪੀੜ੍ਹੀਆਂ ਤੇ ਬੈਠ ਕੇ ਹੀ ਜਦੋਂ ਖਾਣ ਲੱਗੇ ਤੇ ਕਹਿੰਦਾ ਦੀਦਾਰ, ਕਹਿੰਦਾ ਵੀ ਅੱਛਾ ਇਉਂ ਦੱਸ ਬਈ ਤਰੀ ਵਾਲੀ ਸਬਜ਼ੀ ਖਾਣੀ ਆ ਜਾਂ ਸੁੱਕੀ ਸਬਜ਼ੀ ਖਾਣੀ ਆ? ਉਹ ਮੈਂ ਕਿਹਾ ਰਾਤ ਦੇ 2-2:30 ਵਜੇ ਆ, ਹੁਣ ਤਾਂ ਭਾਵੇਂ ਅਚਾਰ ਨਾ ਖਾ ਲਈਏ, ਇਹ ਸਲਾਹਾਂ ਕਰਨ ਦਾ ਕਿੱਥੇ ਟਾਈਮ ਆ। ਉਹ ਕਹਿੰਦਾ ਮੈਂ ਤਾਂ ਤਾਂ ਕਹਿ ਰਿਹਾ ਬਈ ਤਰੀ ਵਾਲੇ ਆਲੂਆਂ ਦੀ ਸਬਜ਼ੀ ਆ, ਜੇ ਤਾਂ ਤਰੀ ਵਾਲੀ ਖਾਣੀ ਆ ਤਾਂ ਇੱਦਾਂ ਹੀ ਗਰਮ ਕਰ ਲੈਣਾ, ਨਹੀਂ ਤਾਂ ਫਿਰ ਮੈਂ ਇਉਂ ਕਰਦਾ ਵੀ ਆਲੂ ਪੂੰਝ ਕੇ ਵਿੱਚੋਂ ਕੱਢ ਲੈਣਾ, ਫਿਰ ਸੁੱਕੀ ਸਬਜ਼ੀ
ਹਾਂਜੀ, ਫਿਰ ਸੁੱਕੀ ਬਣ ਜੂਗੀ।
ਇਸ ਤਰ੍ਹਾਂ ਆਮ ਗੱਲਾਂ ਬਾਤਾਂ ਦੇ ਵਿੱਚ ਵੀ ਨਾ ਜਿਹੜਾ ਉਹਦਾ ਸੀਗਾ, ਇੰਨੀ ਕਿਸਮ ਦੀਆਂ ਯਾਦਾਂ। ਲੁਧਿਆਣਿਓਂ ਅਸੀਂ ਉਹਦੇ ਪਿੰਡ ਭਰੋਵਾਲ ਨੂੰ ਜਾਣਾ ਤੇ ਕੀ ਹੋਇਆ ਵੀ ਉਹ ਘੋਲੂ ਦੇ ਹੋਟਲ ਤੇ ਪੜਾਅ ਹੁੰਦਾ ਹੀ ਹੁੰਦਾ ਸੀਗਾ ਜੇ ਤਾਂ ਨਹਿਰੇ ਨਹਿਰ ਚਲੇ ਜਾਂਦੇ ਸੀ ਤਾਂ ਫਿਰ ਤਾਂ ਸਿੱਧਾ ਹੀ ਰਸਤਾ ਸੀ।
ਜੀ।
ਉਧਰੋਂ ਦੀ ਕਾਰ ਵਰਕਸ਼ਾਪ ਦਿੱਤੀ ਹੋਈ ਸੀ ਤੇ ਘੋਲੂ ਦੇ ਹੋਟਲ ਦੇ ਉੱਤੇ ਗਏ ਤਾਂ ਬੱਸ ਉਤਰੇ ਤੇ ਉੱਥੇ ਕੀ ਹੋਇਆ ਵੀ ਇੱਕ ਸਿਪਾਹੀ ਖੜਾ ਸੀ। ਉਹ ਸਿਪਾਹੀ ਨੇ ਆ ਕੇ ਕਿਹਾ ਵੀ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਦੀਦਾਰ ਦੋ ਵਾਰ ਸਰਪੰਚ ਬਣਿਆ ਸੀ।
ਹਾਂਜੀ।
ਸਰਬਸੰਮਤੀ ਨਾਲ ਹੀ।
ਜੀ।
ਤੇ ਉਹਨੇ ਕਿਹਾ ਜੀ ਵੀ ਤੁਹਾਨੂੰ ਨਵੇਂ ਸਾਹਿਬ ਆਏ ਆ, ਉਹ ਯਾਦ ਕਰਦੇ ਆ, ਮਤਲਬ ਜਿਹੜਾ ਨਵਾਂ ਥਾਣੇਦਾਰ ਆਇਆ ਸੀ ਮੁੱਲਾਂਪੁਰ ਦਾ ਕੇ।
ਜੀ।
ਤੇ ਕੀ ਹੋਇਆ ਵੀ ਉਹ ਕਹਿਣ ਲੱਗਿਆ, ਦੀਦਾਰ ਨੂੰ ਐਂ ਲੱਗਿਆ ਵੀ ਸਰਪੰਚ ਦੇ ਤੌਰ ਤੇ ਮੈਨੂੰ ਕਹਿ ਰਿਹਾ। ਉਹ ਕਹਿੰਦਾ ਪਿੰਡ ਸੁੱਖ ਸਾਂਦ ਆ?
ਜੀ।
ਉਹ ਕਹਿੰਦਾ ਹਾਂਜੀ ਸੁੱਖ ਸਾਂਦ ਆ, ਉੱਥੋਂ ਤਾਂ ਕੋਈ ਐਸੀ ਗੱਲ ਨਹੀਂ ਹੈ। ਚਲੋ ਉਹਦੇ ਨਾਲ ਤੁਰ ਕੇ ਨੇੜੇ ਹੀ ਹੈਗਾ ਉਹ ਥਾਣਾ, ਉੱਥੇ ਚਲੇ ਗਏ। ਥਾਣੇਦਾਰ ਨੇ ਬੜੇ ਪਿਆਰ ਨਾਲ ਯਾਦ ਕੀਤਾ, ਦੀਦਾਰ ਨੂੰ ਰਿਸੀਵ ਕੀਤਾ ਤੇ ਫਿਰ ਗੱਲਾਂ ਬਾਤਾਂ ਵਿੱਚ ਬੈਠੇ ਬੈਠੇ ਨੇ ਫਿਰ ਉਹਨੇ ਕਿਹਾ, ਕਹਿੰਦਾ ਮੈਂ ਕਿਹਾ ਵੀ ਤੇਰੇ ਇਲਾਕੇ 'ਚ ਆਏ ਆ ਵੀ ਆਪਾਂ ਹੱਥ ਮਿਲਾ ਲਈਏ, ਮਿਲਦੇ ਰਹਿਣਾ। ਤੇ ਫਿਰ ਉਹਨੇ ਇੱਛਾ ਪ੍ਰਗਟ ਕੀਤੀ ਵੀ ਉਹ ਗੀਤ ਸੁਣਾ ਜਿਹੜਾ ਥਾਣੇਦਾਰਾਂ ਤੇ ਪੁਲਸੀਆਂ ਤੇ ਲਿਖਿਆ ਹੋਇਆ। ਉਹ ਫਿਰ ਟੇਬਲ ਦੀ, ਮੇਜ਼ ਦੀ, ਥਾਣੇਦਾਰ ਦੇ ਮੇਜ਼ ਦੀ ਢੋਲਕੀ ਵਜਾ ਕੇ ਦੀਦਾਰ ਨੇ ਉੱਥੇ ਸੁਣਾਇਆ ਵੀ ਮਰ ਜਾਏ ਕਤੂਰਾ ਲੁੱਚੇ ਦਾ, ਸਾਰਾ ਪਿੰਡ ਸੋਗ ਮਨਾਉਂਦਾ ਹੈ, ਪਰ ਜਿਸ ਦਿਨ ਲੁੱਚਾ ਮਰ ਜਾਵੇ ਕੋਈ ਪੈਰ ਨਾ ਘਰ ਵਿੱਚ ਪਾਉਂਦਾ ਹੈ। ਚਲਦੀ ਦਾ ਨਾਂ ਗੱਡੀ ਆ, ਸਿਰ ਖੜ੍ਹੇ ਨੂੰ ਖਾਲਸਾ ਕਹਿੰਦੇ ਨੇ, ਹੁਣ ਤਾਂ ਥਾਣੇਦਾਰ ਵੀ ਦਫ਼ਤਰ ਦੇ ਵਿੱਚ ਧੂਫ ਧਖਾ ਕੇ।
ਵਾਹ ਜੀ ਵਾਹ।
ਸੋ ਇੱਦਾਂ ਜਿਹੜੀ ਉਹਦੀ ਕ੍ਰੀਏਟੀਵਿਟੀ ਸੀ ਨਾ, ਤੇ ਮੇਰਾ ਖਿਆਲ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜਿਵੇਂ ਮੈਂ ਉਹਨਾਂ ਦੇ ਨਾ ਜਿੰਨੇ ਗੀਤ, ਜਿੰਨੇ ਉਹਨਾਂ ਨੇ ਲਿਖੇ ਆ ਜੇ ਗੀਤਕਾਰ, ਉਹਨਾਂ ਵਿੱਚ ਮੁਹਾਵਰੇ, ਲੋਕੋਕਤੀਆਂ ਵੀ ਇਹ ਬਹੁਤ ਜ਼ਿਆਦਾ, ਮੇਰੇ ਖਿਆਲ 'ਚ ਇਕੱਲੇ ਦੀਦਾਰ ਸੰਧੂ ਹੀ ਨੇ ਜਿਨ੍ਹਾਂ ਦੇ ਇੰਨੇ ਮੁਹਾਵਰੇ ਜਿਹਦੇ ਗੀਤਾਂ ਦੇ ਵਿੱਚ ਵੀ ਇੱਕ ਇੱਕ ਅੰਤਰੇ ਦੇ ਵਿੱਚ ਵੀ ਚਾਰ ਚਾਰ ਮੁਹਾਵਰੇ ਆ ਜਾਣੇ।
ਹਾਂਜੀ, ਹਾਂ ਦੇਖੋ, ਜਿਹੜਾ ਮੈਂ ਕਈ ਵਾਰ ਉਹ ਸੁਣਾਈ ਆ ਘਟਨਾ ਘੱਗਰੇ ਦੀ ਲਾਉਣ ਗੀਤ ਦੇ ਵਿੱਚ, ਕਿਉਂਕਿ ਉਹ ਘਟਨਾ ਤਾਂ ਇੰਨੀ ਸੀ ਲੇਕਿਨ ਹਰ ਚੈਨਲ ਦੇ ਆਪਦੇ ਸਰੋਤੇ ਦਰਸ਼ਕ ਹੁੰਦੇ ਆ, ਮੈਂ ਚਾਹੁੰਦਾ ਉਹ ਫੇਰ ਦੱਸ ਦਈਏ।
ਜੀ। ਜੀ, ਜੀ।
ਉਹ ਗੱਲ ਤਾਂ ਇੰਨੀ ਸੀ ਵੀ ਇੰਦਰਜੀਤ ਹਸਨਪੁਰੀ ਉਦੋਂ ਫਿਲਮਕਾਰ ਬਣ ਗਿਆ।
ਜੀ।
ਤੇ ਕੁਲਦੀਪ ਕੌਰ ਗਾਉਂਦੀ ਸੀ ਦੀਦਾਰ ਸੰਧੂ ਨਾਲ।
ਜੀ।
ਉਹ ਕੁਲਦੀਪ ਕੌਰ ਹੋਣਾਂ ਦੇ ਘਰੇ ਇੱਦਾਂ ਰੱਖ ਲਈ ਗਈ ਸਿਟਿੰਗ।
ਜੀ।
ਤੇ ਉਹ ਹਰੀ ਮਿਰਚ ਹਸਨਪੁਰੀ ਮੂੰਹ 'ਚ ਪਾ ਬੈਠਾ ਤੇ ਉਹ ਕੜੱਤਣ ਲੱਗੀ ਤੇ ਉਹਨੇ ਸੀ ਸੀ ਕੀਤਾ ਤੇ ਕੁਲਦੀਪ ਕੌਰ ਭੱਜ ਕੇ ਖੰਡ ਲਿਆਈ।
ਜੀ।
ਉਹ ਖੰਡ ਉਹਦੇ ਮੂੰਹ 'ਚ ਪਾਉਣ ਲੱਗੀ ਤਾਂ ਉਹ ਕਹਿੰਦਾ, ਖੰਡ ਉਹਨੂੰ ਫੜਾਉਣ ਲੱਗੀ ਤਾਂ ਉਹ ਕਹਿੰਦਾ ਵੀ ਤੂੰ ਆਪ ਹੀ ਮੇਰੇ ਮੂੰਹ 'ਚ ਪਾ ਦੇ।
ਹੂੰ।
ਉਹ ਹੁਣ ਆਏ ਖੰਡ ਫੜੀ ਹੋਈ ਸੀ, ਇੱਦਾਂ ਪਾਈ ਨਹੀਂ ਸੀ ਜਾ ਸਕਦੀ, ਉਹਨੇ ਤਲੀ 'ਤੇ ਰੱਖ ਕੇ ਤੇ ਐਂ ਜਦੋਂ ਹਸਨਪੁਰੀ ਦੇ ਮੂੰਹ 'ਚ ਪਾਉਣੀ ਚਾਹੀ ਤਾਂ ਹਸਨਪੁਰੀ ਨੇ ਹੱਥ ਫੜ ਲਿਆ ਤੇ ਜਰਾ ਕੁ ਚੁੰਮ ਲਿਆ।
ਜੀ। ਜੀ। ਹੂੰ। ਹੂੰ। ਜੀ।
ਦੀਦਾਰ ਨੂੰ ਇਹ ਗੱਲ ਬੜੀ ਫੀਲ ਹੋਈ, ਸੈਂਸਟਿਵ ਬੰਦਾ ਸੀਗਾ।
ਹੂੰ। ਜੀ।
ਉਦੋਂ ਤਾਂ ਉਹਨੇ ਕੁਛ ਨਾ ਕਿਹਾ।
ਜੀ।
ਜਦੋਂ ਅਸੀਂ ਗਾਂਹ ਪਿੰਡ ਨੂੰ ਗਏ, ਪੜੈਣ ਕੋਲੇ ਲੁੱਕ ਕੇ ਕਹਿੰਦਾ ਦੀਦਾਰ, ਕਹਿੰਦਾ ਮੇਰੀ ਤਾਂ ਪਹਿਲੀ ਪੀਤੀ ਲੱਥ ਗਈ ਯਾਰ, ਮੈਂ ਤਾਂ ਦੁਬਾਰਾ ਪੈਗ ਲਾਉਣੇ ਆ।
ਜੀ।
ਤੇ ਦੂਜੇ ਤੀਜੇ ਦਿਨ ਉਹ ਕਹਿੰਦਾ ਲੈ ਫਿਰ ਮੈਂ ਨਾ ਉਹ ਜਿਹੜਾ ਆਪਦਾ ਗੁੱਸਾ ਕੱਢ ਲਿਆ ਤੇ ਮੈਂ ਗੀਤ ਦੇ ਵਿੱਚ ਉਸ ਘਟਨਾ ਨੂੰ ਆਪਦੇ ਢੰਗ ਨਾਲ ਪਾਤਾ।
ਜੀ। ਜੀ।
ਹੁਣ ਉਹ ਦੇਖੋ, ਨਾਲੇ ਤਾਂ ਉਹ ਘਟਨਾ ਉਹਦੇ 'ਚ ਫੜੀ ਗਈ ਗੀਤ 'ਚ, ਤੇ ਦੂਜੀ ਗੱਲ ਆ, ਦੋ ਲਾਈਨਾਂ ਦੇ ਵਿੱਚ ਚਾਰ ਮੁਹਾਵਰੇ ਵੀ ਫਿੱਟ ਕਰਤੇ।
ਜੀ। ਹਾਂ, ਉਹ ਬਹੁਤ ਕਮਾਲ ਆ।
ਜਾਂਦੀ ਏ ਬਲਾਏ ਦੁਪਹਿਰਾ ਕੱਟ ਜਾ, ਹੈ ਨੀ,
ਹੂੰ।
ਚੱਟੇ ਹੋਏ ਰੁੱਖ ਹਰੇ ਨਾ ਹੋਣੇ।
ਜੀ।
ਉਹ ਸਤਰਾਂ ਇੱਦਾਂ ਸੀ।
ਰੰਗ ਵਿੱਚ ਭੰਗ ਪਾਉਣ ਵਾਲੀਆਂ।
ਹਾਂ, ਰੰਗ ਵਿੱਚ ਭੰਗ ਪਾਉਣ ਵਾਲੀਆਂ ਬਲਾਵਾਂ ਤੂੰ ਦੁਪਹਿਰ ਕੱਟ ਜਾਣ ਲਈ ਬੁਲਾ ਲੀਆਂ, ਨੀ ਜਿਹਦੇ ਚੱਟੇ ਹੋਏ ਹੁੰਦੇ ਰੁੱਖ ਵੀ ਨਾ ਹਰੇ, ਉਹ ਤੋਂ ਹੱਥਾਂ ਦੀਆਂ ਤਲੀਆਂ ਚਟਾ ਲੀਆਂ।
ਹਾਂ। ਵਾਹ।
ਕਹਿੰਦਾ ਸੱਚੀਆਂ ਦੀਦਾਰ ਹੁੰਦੀ ਮਰਦਾਂ ਨੂੰ ਮਾਰ, ਰਹਿੰਦੇ ਖੇਡਦੇ ਸ਼ਿਕਾਰ, ਤਾਈਓ ਘੱਗਰੇ ਦੀ ਨੀ ਲਾਉਣ ਭਿੱਜ ਗਈ, ਤੇਰੇ ਘੱਗਰੇ ਦੀ ਨੀ ਲਾਉਣ ਭਿੱਜ ਗਈ।
ਵਾਹ ਜੀ ਵਾਹ।
ਨਾਗਰਾ ਜੀ, ਇੱਕ ਹੋਰ ਬੜੀ ਪਿਆਰੀ ਦਿਲਚਸਪ ਘਟਨਾ, ਇਹ ਮੈਂ ਪਹਿਲੀ ਵਾਰ ਕੈਮਰੇ ਅੱਗੇ ਦੱਸ ਰਿਹਾ, ਕਿਉਂਕਿ ਉਹ ਜਿਵੇਂ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਇਹ ਲਾਇਬ੍ਰੇਰੀਆਂ ਚੋਂ ਨਹੀਂ ਮਿਲਣੀਆਂ, ਕਿਤਾਬਾਂ ਚੋਂ ਨਹੀਂ ਮਿਲਣੀਆਂ।
ਜੀ, ਆਉਣ ਦਿਓ। ਜੀ। ਹਾਂਜੀ। ਜੀ।
ਨਾਗਰਾ ਜੀ, ਇੱਕ ਦੋ ਹੋਰ ਘਟਨਾਵਾਂ ਜਿਹੜੀਆਂ ਦੀਦਾਰ ਬਾਰੇ ਅਜੇ ਮੈਂ ਕਿਸੇ ਇੰਟਰਵਿਊ 'ਚ ਜਾਂ ਕਿਸੇ ਚੈਨਲ 'ਤੇ ਨਹੀਂ ਕਰ ਸਕਿਆ, ਤੇ ਅੱਜ ਆਪਾਂ ਪਹਿਲੀ ਵਾਰ ਕਰਦੇ ਹਾਂ।
ਜੀ।
ਦੇਖੋ, ਨਾਲ ਨਾਲ ਜਿਹੜੀ ਆਪਣੀ ਗੱਲ ਆ ਬਈ ਇਹ ਘਟਨਾਵਾਂ ਕਿਤਾਬਾਂ 'ਚ ਨਹੀਂ ਮਿਲਣੀਆਂ, ਲਾਇਬ੍ਰੇਰੀਆਂ 'ਚ ਨਹੀਂ ਮਿਲਣੀਆਂ, ਇਹ ਤਾਂ ਚਿੱਪ ਦੇ ਵਿੱਚ ਹੀ ਆਪਣੀ ਯਾਦਦਾਸ਼ਤ ਵਿੱਚ ਹੀ ਪਈਆਂ।
ਜੀ। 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 ਜੀ।
ਇੱਕ ਵਾਰ ਕੀ ਹੋਇਆ ਕਿ ਮੋਹਨ ਸਿੰਘ ਮੇਲਾ ਸੀ ਲੁਧਿਆਣੇ, ਤੇ ਦੀਦਾਰ ਸੰਧੂ ਨੇ ਗਾਉਣਾ ਸ਼ੁਰੂ ਕਰਨਾ ਸੀ, ਤੇ ਜਿਹੜਾ ਪੁਰਾਣੇ ਤੇ ਮਹਾਨ ਸੰਗੀਤਕਾਰ ਸੀ ਜਸਵੰਤ ਭੰਵਰਾ ਜੀ, ਉਹ ਮੈਨੂੰ ਕਹਿੰਦੇ ਬਈ ਮੈਂ ਨਾ ਦੋ ਸ਼ਬਦ ਕਹਿਣੇ ਆ ਦੀਦਾਰ ਦੀ ਗਾਇਕੀ ਸ਼ੁਰੂ ਹੋਣ ਤੋਂ ਪਹਿਲਾਂ।
ਜੀ। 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 ਜੀ।
ਤੇ ਮੈਂ ਕਿਹਾ ਵੀ ਮੈਂ ਉਹਨੂੰ ਪੁੱਛਿਆ ਉਹਨਾਂ, ਮੈਂ ਦੀਦਾਰ ਨੂੰ ਕਿਹਾ, ਮੈਂ ਕਿਹਾ ਭੰਵਰਾ ਜੀ ਕੁਛ ਮਾੜਾ ਜਿਹਾ ਕਹਿਣਾ ਚਾਹੁੰਦੇ ਆ।
ਜੀ।
ਦੀਦਾਰ ਕਹਿੰਦਾ ਜਿੱਦਾਂ ਦਾ ਇਹਨੇ ਉਹ ਜਲੰਧਰ ਵਾਲੇ ਅਖਬਾਰ 'ਚ ਮੇਰੇ ਬਾਰੇ ਬੋਲਿਆ ਸੀਗਾ, ਉੱਦਾਂ ਦੀਆਂ ਇਹਨੇ ਜਬਲੀਆਂ ਜੀਆਂ, ਕਸੂਤੀਆਂ ਜੀਆਂ, ਪੁੱਠੀਆਂ ਜੀਆਂ ਗੱਲਾਂ ਕਰਨੀਆਂ ਹੋਣੀਆਂ, ਤੇ ਰਹਿਣ ਦੇ।
ਜੀ। ਜੀ।
ਮੈਂ ਕਿਹਾ ਕੋਈ ਨਹੀਂ, ਕਰ ਲੈਣ ਦੇ, ਕੀ ਕਰ ਲੂਗਾ।
ਤੇ ਉਹ ਗੱਲ ਇਹ ਸੀ ਕਿ ਮੈਂ ਭੰਵਰਾ ਜੀ ਨੂੰ ਜਾ ਕੇ ਕਹਿਤਾ, ਦੀਦਾਰ ਕਹਿੰਦਾ ਚੱਲ ਸੱਦ ਲਾ।
ਜੀ।
ਭੰਵਰਾ ਜੀ ਆਏ ਮਾਈਕ ਦੇ ਉੱਤੇ।
ਜੀ।
ਤੇ ਜਿਹੜੀ ਉਹਨਾਂ ਨੇ ਗੱਲ ਕਹੀ ਉਹ ਆਪਣੇ ਆਪ 'ਚ ਇਤਿਹਾਸਕ ਤੌਰ ਤੇ ਮਾਇਨਾ ਰੱਖਦੀ ਹੈ।
ਜੀ।
ਉਹ ਕਹਿੰਦੇ ਬਈ ਮੈਂ ਜਲੰਧਰ ਦੇ ਇੱਕ ਅਖਬਾਰ 'ਚ ਇੰਟਰਵਿਊ ਦੇ ਵਿੱਚ ਪਤਾ ਨਹੀਂ ਕਿਸ ਰੌਂ ਦੇ ਵਿੱਚ ਮੈਂ ਦੀਦਾਰ ਸੰਧੂ ਦੇ ਖਿਲਾਫ ਕਹਿ ਬੈਠਾ ਸੀ ਵੀ ਦੀਦਾਰ ਸੰਧੂ ਨੂੰ ਤਾਂ ਮੈਂ ਵੀ ਗਾਉਣਾ ਸਿਖਾ ਦਿਆਂ, ਉਹਨੂੰ ਗਾਉਣਾ ਨਹੀਂ ਆ ਸਕਦਾ, ਮੈਂ ਉਹਨੂੰ ਲਿਖਣਾ ਸਿਖਾ ਦਿਆਂ, ਉਹਨੂੰ ਲਿਖਣਾ ਨਹੀਂ ਆ ਸਕਦਾ।
ਜੀ। ਜੀ।
ਪਰ ਇਹਨੇ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਸਿੱਧ ਕਰਤਾ ਕਿ ਮੈਨੂੰ ਗਾਉਣਾ ਵੀ ਆਉਂਦਾ, ਲਿਖਣਾ ਵੀ ਆਉਂਦਾ।
ਜੀ।
ਇਹਦੇ ਸੈਂਕੜੇ ਹਜ਼ਾਰਾਂ ਨਹੀਂ, ਲੱਖਾਂ ਇਹਦੇ ਸਰੋਤੇ ਬਣ ਗਏ ਆ।
ਜੀ।
ਤੇ ਮੇਰੇ ਮਨ ਤੇ ਇਸ ਗੱਲ ਦਾ, ਦਿਲ ਦਿਮਾਗ ਤੇ ਬੋਝ ਬਹੁਤ ਆ।
ਜੀ।
ਇਹਨੇ ਕੋਈ ਰਿਐਕਸ਼ਨ ਨਹੀਂ ਦਿਖਾਇਆ, ਇਹਨੇ ਕਿਤੇ ਕੋਈ ਬਿਆਨ ਨਹੀਂ ਦਿੱਤਾ। ਹਾਲਾਂਕਿ ਸੰਧੂ ਵਰਗੇ ਇਹਦੇ ਅਖਬਾਰਾਂ ਵਾਲੇ ਕਿੰਨੇ ਯਾਰ ਸੀ, ਇਹ ਵੀ ਜਵਾਬ ਦੇ ਸਕਦਾ ਸੀ।
ਜੀ। ਹਾਂਜੀ।
ਪਰ ਇਹ ਠੰਡੇ ਮਤੇ ਵਾਲਾ ਬੰਦਾ, ਇਹਨੇ ਕੁਝ ਨਹੀਂ ਕਿਹਾ। ਤੇ ਉਹ ਗੱਲ ਤਾਂ ਮੈਂ ਇੱਕ ਬੰਦੇ ਦੇ ਨਾਲ ਗੱਲਬਾਤ ਕਰਦੇ ਅਖਬਾਰ ਦੀ ਇੰਟਰਵਿਊ 'ਚ ਕਹੀ ਸੀ।
ਜੀ।
ਅੱਜ ਏਡੇ ਵੱਡੇ ਭਰੇ ਇਕੱਠ ਦੇ ਵਿੱਚ, ਮੋਹਨ ਸਿੰਘ ਮੇਲੇ ਦੇ ਵਿੱਚ ਮੈਂ ਇਹ ਪਸ਼ਚਾਤਾਪ ਕਰਦਾ ਤੇ ਮੈਂ ਦੀਦਾਰ ਸੰਧੂ ਤੋਂ ਮਾਫੀ ਮੰਗਦਾ।
ਵਾਹ। ਵਾਹ। ਜੀ। ਵਾਹ ਜੀ ਵਾਹ। ਵੈਸੇ ਵੀ ਨਾ ਸੰਧੂ ਸਾਹਿਬ, ਦੀਦਾਰ ਦੇ ਨਾ ਲੱਖਾਂ ਜਿਹੜੇ ਪ੍ਰਸ਼ੰਸਕ ਨੇ, ਕਿਸੇ ਵੀ ਹੀਰੋ ਦੇ ਵੈਸੇ ਜਿਵੇਂ ਹੁੰਦੇ ਨੇ, ਉਹਨਾਂ ਦੇ ਇੱਕ ਕਿਆਫੇ ਬਣ ਜਾਂਦੇ ਨੇ ਆਪਣੇ ਹੀਰੋ ਨੂੰ, ਆਪਣੇ ਗਵੱਈਏ ਨੂੰ ਲੈ ਕੇ, ਵੀ ਉਹ ਕਿਵੇਂ ਉਹਨੇ ਸ਼ੁਰੂ ਕੀਤਾ ਹੋਊ, ਉਹ ਕਿੱਦਾਂ ਲਿਖਦਾ ਹੋਊ, ਉਹ ਕਿੱਦਾਂ ਰਹਿੰਦਾ ਹੋਊ।
ਹੂੰ ਹੂੰ
ਕਿੰਨੀਆਂ ਹੀ ਮਨ ਘੜੰਤ ਕਹਾਣੀਆਂ ਉਹ ਆਪਣੇ ਆਪ ਇੱਕ ਘੜ ਲੈਂਦੇ ਨੇ।
ਹਾਂ ਹਾਂ
ਤੇ ਮੈਂ ਚਾਹੁੰਦਾ ਤੁਸੀਂ ਨਾ ਦੀਦਾਰ ਸੰਧੂ ਹੁਣਾਂ ਨੇ ਕਦੋਂ ਗਾਉਣਾ ਸ਼ੁਰੂ ਕੀਤਾ, ਕਿਵੇਂ ਤੁਸੀਂ ਇੱਕ ਦੂਜੇ ਦੇ ਸੰਪਰਕ 'ਚ ਆਏ, ਕਿੱਥੋਂ ਦਾ ਉਹਨਾਂ ਦਾ ਪਿਛੋਕੜ ਸੀ, ਉਹਦੇ ਬਾਰੇ ਵੀ ਜਾਣਨਾ ਪਾਓ।
ਜੀ। ਉਹ ਇਸ ਤਰ੍ਹਾਂ ਸੀ ਕਿ ਆਪਣਾ ਪਾਕਿਸਤਾਨ ਦੇ ਵਿੱਚ ਜਦੋਂ ਅਜੇ ਦੇਸ਼ਾਂ ਦਾ ਬਟਵਾਰਾ ਨਹੀਂ ਸੀ ਹੋਇਆ, ਤਾਂ ਦੀਦਾਰ ਦੇ ਡੈਡੀ ਨੇ, ਸਮੁੰਦ ਸਿੰਘ ਨੇ ਢਾਡੀ ਦੀਦਾਰ ਸਿੰਘ ਰਟੈਂਡੇ ਨੂੰ ਗਾਉਂਦਿਆਂ ਸੁਣਿਆ ਕਿਸੇ ਮੇਲੇ ਦੇ ਵਿੱਚ, ਤੇ ਉਹ ਇੰਨਾ ਪ੍ਰਭਾਵਿਤ ਹੋਇਆ, ਉਹਨੇ ਕਿਹਾ ਵੀ ਮੇਰੇ ਚਾਰ ਮੁੰਡੇ ਤਾਂ ਹੈਗੇ, ਜੇ ਅਗਲੀ ਵਾਰ ਫੇਰ ਮੁੰਡਾ ਹੋਵੇ ਤਾਂ ਮੈਂ ਉਹਦਾ ਨਾਂ ਦੀਦਾਰ ਰੱਖੂੰ।
ਜੀ। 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 ਕਿਆ ਬਾਤ ਹੈ।
ਉਹ ਸਬੱਬੀ ਇਸੇ ਤਰ੍ਹਾਂ ਹੀ ਹੋਇਆ ਤੇ ਉਸ ਮੁੰਡੇ ਦਾ ਨਾਂ ਦੀਦਾਰ ਰੱਖਿਆ ਗਿਆ।
ਜੀ। ਵਾਹ ਜੀ ਵਾਹ।
ਦੀਦਾਰ ਸੰਧੂ ਦੱਸਦਾ ਸੀ, ਮੈਂ ਕਹਿੰਦਾ ਛੋਟਾ ਹੁੰਦਾ ਨਾ, ਜਿਹੜੀਆਂ ਚਿੱਠੀਆਂ ਲਿਖਦਾ ਹੁੰਦਾ ਸੀ ਰਿਸ਼ਤੇਦਾਰਾਂ ਨੂੰ, ਫੁੱਫੜ ਨੂੰ, ਮਾਮੇ ਮਾਮੀ ਨੂੰ, ਨਾਨਕਿਆਂ ਨੂੰ, ਉਹ ਸਾਰੀਆਂ ਮੈਂ ਤੁਕਬੰਦੀ 'ਚ ਲਿਖਦਾ ਹੁੰਦਾ ਸੀ, ਜਿਹਨੂੰ ਪੋਇਟਰੀ ਕਹਿੰਦੇ ਆ।
ਹਾਂਜੀ। ਹਾਂਜੀ। ਵਾਹ, ਕਿਆ ਬਾਤ।
ਉਹ ਕਹਿੰਦਾ ਭਾਵੇਂ ਵਧੀਆ ਤਾਂ ਨਹੀਂ ਸੀ, ਪਰ ਮੈਂ ਸਾਰੀ ਚਿੱਠੀ ਜਿਹੜੀ ਹੈ ਨਾ ਵਾਰਤਕ ਦੀ ਬਜਾਏ ਤੇ ਉਹਨੂੰ ਕਵਿਤਾ 'ਚ ਹੀ ਲਿਖਦਾ ਹੁੰਦਾ ਸੀਗਾ।
ਜੀ। ਹਾਂਜੀ।
ਵੀ ਸਮਝ ਲਓ ਮੇਰਾ ਉਹੀ ਪਹਿਲਾ ਰਿਆਜ਼ ਜਾਂ ਪਹਿਲੀ ਰਿਹਰਸਲ ਹੋਈ ਆ।
ਜੀ। ਜੀ।
ਤੇ ਫਿਰ ਇਹ ਪਹਿਲੇ ਵੇਲਿਆਂ ਦੇ ਵਿੱਚ ਦੀਦਾਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸੀ।
ਜੀ। ਜੀ।
ਮੁਹੰਮਦ ਸਦੀਕ ਤੇ ਦੀਦਾਰ ਸੰਧੂ ਇਕੱਠੇ ਰਹਿੰਦੇ ਰਹੇ, ਸੰਗਰੂਰ ਵੀ ਰਹੇ ਆ।
ਅੱਛਾ। ਅੱਛਾ।
ਤੇ ਉਹ ਦੱਸਦਾ ਸੀ ਵੀ ਉਦੋਂ ਤਨਖਾਹ ਇੰਨੀ ਥੋੜ੍ਹੀ ਹੁੰਦੀ ਸੀ, ਹੋਰ ਕੋਈ ਆਮਦਨ ਨਹੀਂ ਸੀਗੀ, ਤੇ ਅਸੀਂ ਮਿਰਚਾਂ ਰਗੜ ਕੇ, ਕਦੇ ਹਰੀਆਂ ਮਿਰਚਾਂ ਕਦੇ ਲਾਲ ਮਿਰਚਾਂ ਦੇ ਨਾਲ ਹੀ ਆਪ ਹੀ ਰੋਟੀ ਪਕਾਉਣੀ ਹੁੰਦੀ ਸੀਗੀ।
ਜੀ। ਹੂੰ।
ਵੀ ਇਸ ਤਰ੍ਹਾਂ ਦੇ ਅਸੀਂ ਦਿਨ ਵੀ ਦੇਖੇ ਆ।
ਕਿਆ ਬਾਤ। ਜੀ।
ਤੇ ਫਿਰ ਦੇਖਦੇ ਦੇਖਦਿਆਂ ਮੈਨੂੰ ਇੱਕ ਹੋਰ ਯਾਦ ਆਇਆ, ਬਈ ਕੁਛ ਐਸੇ ਗੀਤ ਆ ਜਿਹੜੇ ਜਿਨ੍ਹਾਂ ਦੀ ਆਵਾਜ਼ ਵਿੱਚ ਪਾਪੂਲਰ ਹੋਏ ਆ, ਉਹ ਪਹਿਲਾਂ ਗੀਤ ਨੂੰ ਕੋਈ ਹੋਰ ਗਾਉਂਦਾ ਸੀ।
ਜੀ। ਜੀ।
ਜਿਵੇਂ ਇੱਕ ਬਹੁਤ ਗੀਤ ਮਸ਼ਹੂਰ ਹੋਇਆ ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰ, ਸਾਜਨ ਰਾਏਕੋਟੀ ਦਾ ਲਿਖਿਆ ਸੀ, ਰਮੇਸ਼ ਰੰਗੀਲੇ ਦਾ ਗਾਇਆ ਸੀ।
ਹਾਂਜੀ। ਜੀ। ਜੀ।
ਇਸ ਗੀਤ ਨੂੰ ਮਾਣੂਕੇ ਪਿੰਡ ਦੇ ਵਿੱਚ ਸਦੀਕ ਹੋਣਾ ਦਾ ਪ੍ਰੋਗਰਾਮ ਸ਼ੁਰੂ ਹੋਣਾ ਸੀ ਤੇ ਦੀਦਾਰ ਉਦੋਂ ਸਦੀਕ ਹੋਣਾ ਦੇ ਪ੍ਰੋਗਰਾਮ ਦੇ ਵਿੱਚ ਹੀ ਨਾਲ ਜਾਂਦਾ ਸੀ, ਮੂਹਰੇ ਦੋ ਤਿੰਨ ਗੀਤ ਗਾਉਂਦਾ ਹੁੰਦਾ ਸੀ।
ਹਾਂਜੀ।
ਇਹ ਦੀਦਾਰ ਸੰਧੂ ਸ਼ੁਰੂ ਦੇ ਵਿੱਚ ਨੈਣ ਪ੍ਰੀਤੋ ਦੇ ਗੀਤ ਗਾਉਂਦਾ ਹੁੰਦਾ ਸੀ।
ਅੱਛਾ।
ਇਸੇ ਤਰ੍ਹਾਂ ਇਹਦੇ ਨਾਲ ਹੀ ਉਹ ਦੱਸਦੇ ਆ ਵੀ ਜਿਹੜਾ ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ, ਇਹਨੂੰ ਸਰਦੂਲ ਦੀ ਆਵਾਜ਼ 'ਚ ਆਉਣ ਤੋਂ ਪਹਿਲਾਂ ਇਹਨੂੰ ਸੁਖਵਿੰਦਰ ਪੰਛੀ ਤੇ ਹੰਸਰਾਜ ਹੰਸ ਨੇ ਦਰਜਣਾ ਸਟੇਜਾਂ ਦੇ ਉੱਤੇ ਗਾਉਂਦੇ ਰਹੇ ਆ।
ਹਾਂਜੀ। ਜੀ। ਜੀ।
ਇਸੇ ਤਰ੍ਹਾਂ ਜਿਹੜਾ ਸਿੱਖ ਲੈ ਕਲਹਿਰੀਆ ਮੋਰਾ ਤੁਰਨਾ ਤੋਰ ਪੰਜਾਬਣ ਦੀ, ਜਿਹੜਾ ਸਰਦੂਲ ਦੀ ਆਵਾਜ਼ 'ਚ ਆਇਆ, ਇਹ ਮੈਂ ਬੜੀ ਵਾਰ ਜਸਵੰਤ ਸੰਦੀਲੇ ਦੇ ਮੂੰਹੋਂ ਉਹਦੀਆਂ ਸਟੇਜਾਂ ਦੇ ਉੱਤੇ ਸੁਣਿਆ।
ਤੋਰ ਪੰਜਾਬਣ ਦੀ, ਰਾਏਕੋਟੀ ਸਾਹਿਬ ਜੀ। ਅੱਛਾ।
ਸੋ ਗੱਲ ਆਪਾਂ ਫੇਰ ਜੇ ਦੀਦਾਰ ਤੇ ਆਈਏ, ਫਿਰ ਇਹਦੇ ਪਹਿਲੇ ਪਹਿਲੇ ਗੀਤ ਜਿਹੜੇ ਸੀ, ਛਣਕਾਟਾ ਪੈਂਦਾ ਗਲੀ ਗਲੀ ਜਾਂ ਹੋਰ ਗੀਤ, ਤਾਂ ਇਹਦੇ ਸਦੀਕ ਨੇ ਗਾਏ।
ਜੀ। ਜੀ। ਜੀ।
ਫਿਰ ਸਦੀਕ ਨੇ ਹੌਲੀ ਹੌਲੀ ਇਹਨੂੰ ਕਿਹਾ ਵੀ ਤੂੰ ਆਪਦੀ ਕੋਈ ਨਹੀਂ ਜੋੜੀ ਬਣਾ।
ਹਾਂਜੀ।
ਸਦੀਕ ਦੇ ਕਹਿਣ ਤੇ, ਹਾਲਾਂਕਿ ਪਹਿਲਾ ਗੀਤ ਜਿਹੜਾ ਦੀਦਾਰ ਦਾ ਸੀ ਉਹ ਨਰਿੰਦਰ ਬੀਬਾ ਨਾਲ ਰਿਕਾਰਡ ਹੋਇਆ ਸੀਗਾ।
ਜੀ।
ਤੇ ਇੱਥੇ ਹੁਣ ਉਹ ਮੇਰੇ ਅੰਦਰ ਅਸਲ 'ਚ ਉਹ ਜਿਹੜਾ ਹੁੰਦਾ ਨਾ ਵੀ ਧਾਰ ਜਿਹੜੀ ਆ ਚਵੱਚੇ ਤੋਂ ਗਾਂਹ ਚਲੀ ਜਾਂਦੀ ਹੈ, ਉਹ ਮੈਂ ਇੱਕ ਗੱਲ ਪੂਰੀ ਕਰਨੀ ਚਾਹੁੰਦਾ, ਉਹਦੇ ਵਿੱਚੋਂ ਹੋਰ ਗੱਲਾਂ ਨਿਕਲ ਆਉਂਦੀਆਂ।
ਹਾਂ। ਹਾਂ।
ਵੀ ਦੀਦਾਰ ਸੰਧੂ ਨੇ ਦੇਖ ਲਓ ਸੈਂਕੜੇ ਗੀਤ ਆਪ ਲਿਖੇ, ਆਪ ਗਾਏ, ਲੇਕਿਨ ਬਾਈ ਚਾਂਸ ਕੈਸਾ ਕਿ ਦੀਦਾਰ ਸੰਧੂ ਦਾ ਸਭ ਤੋਂ ਪਹਿਲਾ ਗੀਤ ਉਹਦਾ ਆਪ ਦਾ ਨਹੀਂ ਸੀ ਤੇ ਸਭ ਤੋਂ ਆਖਰੀ ਗੀਤ ਉਹਦਾ ਆਪ ਦਾ ਨਹੀਂ।
ਜੀ। ਜੀ। ਵਾਹ, ਕਿਆ ਬਾਤ।
ਪਹਿਲਾ ਗੀਤ ਜਿਹੜਾ ਨਰਿੰਦਰ ਬੀਬਾ ਨਾਲ ਗਾਇਆ ਉਹ ਦੇਵ ਤਰੀਕੇ ਵਾਲੇ ਦਾ ਸੀ, ਤੇ ਜਿਹੜਾ ਅਖੀਰ ਤੇ ਗੀਤ ਗਾਇਆ ਜਿਹੜਾ ਉਹਦਾ ਐਨ ਐਂਡ ਤੇ ਰਿਲੀਜ਼ ਹੋਇਆ ਉਹ ਭਿੰਦਰ ਡੱਬਵਾਲੀ ਦਾ ਸੀ।
ਜੀ। ਇਹ ਫਿਰ ਜਦੋਂ ਲੋਕ ਸੰਪਰਕ ਦੇ ਵਿੱਚ ਭਰਤੀ ਹੋਏ, ਉਦੋਂ ਬਤੌਰ ਸਿੰਗਰ ਗਾਇਕ ਭਰਤੀ ਹੋਏ, ਮਤਲਬ ਉਦੋਂ ਇਹ ਗੀਤਕਾਰੀ ਵੱਲ ਨਹੀਂ ਸੀਗੇ,
ਜੀ। ਨਹੀਂ, ਗੀਤਕਾਰੀ ਵੱਲ ਨਹੀਂ, ਸਿੰਗਰ ਵਜੋਂ।
ਸਿੰਗਰ ਵਜੋਂ।
ਹਾਂ, ਵਿੱਚ ਹੀ ਇਹ ਢੋਲਕੀ ਵੀ ਵਜਾ ਦਿੰਦੇ ਸੀ, ਵਿੱਚ ਵਾਜਾ ਵਜਾ, ਵਿੱਚ ਆਪ ਗਾ ਦਿੰਦੇ ਸੀ, ਵਿੱਚ ਦੂਜੇ ਦੇ ਨਾਲ ਸਾਥ ਦੇ।
ਇਹ ਫਿਰ ਗੀਤਕਾਰੀ ਵਾਲਾ ਚਸ਼ਮਾ ਤਾਂ ਬਾਅਦ ਚ ਫੁੱਟਿਆ।
ਹਾਂ, ਇਹਦੇ ਵਿੱਚ ਨਾਲ ਨਾਲ ਫਿਰ ਕਰਨੈਲ ਗਿੱਲ, ਹਰਚਰਨ ਗਰੇਵਾਲ ਵੀ ਪਬਲਿਕ ਰਿਲੇਸ਼ਨ ਚੋਂ ਹੀ ਆਏ ਆ।
ਹਾਂ।
ਉਦੋਂ ਨਾਲ ਨਾਲ ਨਾ ਸਰਕਾਰੀ ਮਸ਼ਹੂਰੀ ਵਾਲੇ ਨਾਟਕ ਵੀ ਖੇਡੇ ਜਾਂਦੇ ਸੀ।
ਹੂੰ।
ਇਹ ਸਾਰੇ ਥੋੜ੍ਹਾ ਬਹੁਤ ਉਹਦੇ 'ਚ ਭਾਗ ਵੀ ਲੈਂਦੇ ਰਹੇ।
ਇੱਕ ਮੈਂ ਸੁਣਿਆ ਤੁਸੀਂ ਇੱਕ ਵਾਰੀ ਜ਼ਿਕਰ ਕਰਦੇ ਸੀ ਵੀ ਜਿਵੇਂ ਆਮ ਕਲਾਕਾਰਾਂ ਨੂੰ ਉਦੋਂ ਤਾਂ ਵਿਦੇਸ਼ ਬਹੁਤ ਵੱਡੀ ਗੱਲ ਸੀਗੀ, ਵੀ ਉਹ ਵਿਦੇਸ਼ਾਂ ਤੋਂ ਉਹਨਾਂ ਨੇ ਆਉਣਾ ਪ੍ਰਮੋਟਰਾਂ ਨੇ, ਵੀ ਇਹ ਆਮ ਤੌਰ ਤੇ ਕਾਂਡ ਤੇ ਜਾਂਦਾ ਸੀ ਵੀ ਮੈਂ ਨਹੀਂ ਯਾਰ ਜਾਣਾ।
ਦੀਦਾਰ ਦਾ ਸੁਭਾਅ ਐਸਾ ਸੀ, ਜਦੋਂ ਮੰਨ ਲਓ ਇਹਦੀ ਵੀ ਕੁਲਦੀਪ ਕੌਰ ਨਾਲ ਜੋੜੀ ਟੁੱਟ ਗਈ ਆ, ਤੇ ਇਹਨੇ ਚੁੱਪ ਕਰਕੇ ਜਾ ਕੇ ਕਹਿਣਾ ਖੇਤੀ ਕਰਾਂਗੇ, ਭਰਵਾਲ ਜਾ ਕੇ ਬਹਿ ਜਾਣਾ, ਲੁਧਿਆਣੇ ਆਉਣਾ ਛੱਡ ਦੇਣਾ
ਹਾਂਜੀ। ਅੱਛਾ, ਉਚੇਚਾ ਯਤਨ ਨਹੀਂ ਕਰਨਾ ਵੀ ਨਵੀਂ ਜੋੜੀ ਬਣਾਵਾਂ।
ਨਾ।
ਹਾਂ।
ਫਿਰ ਇੱਥੋਂ ਲੁਧਿਆਣੇ ਤੋਂ ਸੁਖਵੰਤ ਸੁੱਖੀ ਨੇ ਜਾਣਾ ਆਪਦੇ ਬਾਪੂ ਨੂੰ ਲੈ ਕੇ ਮਸਤਾਨੇ ਨੂੰ ਵੀ ਆ ਸਾਡੇ ਨਾਲ ਜੋੜੀ ਬਣਾ ਲਾ।
ਹੂੰ। ਹੂੰ। ਹਾਂ। ਹਾਂਜੀ। ਹਾਂਜੀ।
ਚਲੋ ਇਹਨੇ ਕਹਿਣਾ ਮੈਂ ਕੋਈ ਨਹੀਂ ਸੋਚ ਕੇ ਦੱਸੂਗਾ, ਫਿਰ ਸੁੱਖੀ ਨਾਲ ਬਣ ਜਾਣੀ।
ਹਾਂਜੀ।
ਫਿਰ ਇਸੇ ਤਰ੍ਹਾਂ ਹੀ ਪਰਮਿੰਦਰ ਸੰਧੂ ਨਾਲ ਵੀ ਜਦੋਂ ਜੋੜੀ ਬਣੀ, ਇਹਨੂੰ ਹਰ ਵਾਰ ਇਹਨੇ ਪਿੰਡ ਜਾ ਕੇ ਇਹਨੇ ਕਹਿਣਾ ਖੇਤੀ ਕਰਦੇ ਛੱਡ ਪਰਾਂ।
6-7 ਵਾਰ ਇੱਦਾਂ ਹੋਇਆ, ਪਰਮਿੰਦਰ ਸੰਧੂ ਨਾਲ ਹੋਇਆ, ਸੁਖਵੰਤ ਸੁੱਖੀ ਨਾਲ ਹੋਇਆ, ਕੁਲਦੀਪ ਕੌਰ ਨਾਲ ਹੋਇਆ, ਅਮਰ ਨੂਰੀ ਨਾਲ ਹੋਇਆ, ਉਦੋਂ ਬਾਅਦ ਇੱਕ ਬਲਜੀਤ ਬੱਲੀ ਨਾਲ ਹੋਇਆ, ਤੇ ਵਿੱਚ ਵਿੱਚ ਇਹ ਬੜੀ ਵਾਰ ਇੱਦਾਂ ਹੁੰਦਾ।
ਸਹਿਜ ਮਤਾ ਸੀ ਬੰਦੇ 'ਚ ਬਹੁਤ, ਹਨਾ, ਊਈਂ ਭੜਕਣਾ ਨਹੀਂ ਸੀ ਬਾਹਲੀ।
ਸਹਿਜ ਮਤਾ ਸੀਗਾ। ਹਾਂ, ਇੱਕ ਵਾਰ ਲੁਧਿਆਣੇ ਮੇਲੇ ਦੀ ਮੈਨੂੰ ਘਟਨਾ ਯਾਦ ਆਉਂਦੀ ਆ।
ਜੀ।
ਉਦੋਂ ਅਮਰ ਨੂਰੀ ਗਾਉਂਦੀ ਸੀ ਇਹਦੇ ਨਾਲ, ਲੇਕਿਨ ਅਮਰ ਨੂਰੀ ਉਸ ਦਿਨ ਆਈ ਨਾ, ਤੇ ਰੋਸ਼ਨ ਸਾਗਰ ਹੋਣੀ ਕਹਿੰਦੇ ਵੀ ਮੇਲੇ 'ਚ ਕਿਹੜਾ ਪੈਸੇ ਮਿਲਣੇ ਆ, ਵੀ ਅਸੀਂ ਨਹੀਂ ਜਾਣਾ।
ਜੀ। ਜੀ। ਹੂੰ।
ਹੁਣ ਉੱਥੇ ਪ੍ਰੋਬਲਮ ਆ ਗਈ, ਨਰਿੰਦਰ ਬੀਬਾ ਹੁਣੀ, ਸਾਰੇ ਚਮਕੀਲੇ ਹੁਣੀ, ਬਹੁਤ ਸਿੰਗਰ ਬੈਠੇ ਆ, ਸਦੀਕ ਹੁਣੀ।
ਹੂੰ।
ਤੇ ਹੁਣ ਦੀਦਾਰ ਦਾ ਜਿਹੜਾ ਇਮੇਜ ਸੀ ਉਹ ਡਿਊਟਰ ਵਾਲਾ ਸੀ, ਦੁਗਾਣਾ ਗਾਉਣਾ ਸੀਗਾ।
ਹਾਂਜੀ। ਜੀ।
ਉੱਥੇ ਫਿਰ ਅਸੀਂ ਵੀ ਨਾਲ ਸਟੇਜ ਤੇ ਬੈਠੇ ਸੀ, ਮੇਰੇ ਕੋਲ ਅਜੇ ਉਹ ਫੋਟੋਆਂ ਪਈਆਂ।
ਹੂੰ।
ਉੱਥੇ ਫਿਰ ਸਦੀਕ ਨੇ ਰਣਜੀਤ ਕੌਰ ਨੂੰ ਕਹਿਤਾ ਵੀ ਇਕੱਲਾ ਸੋਲੋ ਗੀਤ ਦੀਦਾਰ ਨਹੀਂ ਗਾਊਗਾ, ਤੂੰ ਉੱਠ ਕੇ ਨਾਲ ਗਾ ਦੇ।
ਜੀ। ਹੂੰ। ਜੀ।
ਹੁਣ ਜਦੋਂ ਇਹ ਐਲਾਨ ਕੀਤਾ ਗਿਆ ਕਿ ਦੀਦਾਰ ਸੰਧੂ ਤੇ ਰਣਜੀਤ ਕੌਰ ਦੁਗਾਣਾ ਗਾਉਣਗੇ, ਲੋਕਾਂ ਨੇ ਇਸ ਗੱਲ ਤੇ ਤਾੜੀ ਮਾਰਤੀ ਵੀ ਇਹਨਾਂ ਨੂੰ ਇਕੱਠਿਆਂ ਨੂੰ ਤਾਂ ਪਹਿਲੀ ਵਾਰ ਦੇਖਣਾ ਚਾਹੁੰਦੇ ਆ।
ਰਣਜੀਤ ਕੌਰ। ਵਾਹ। ਹਾਂਜੀ ਹਾਂ।
ਉੱਥੇ ਫਿਰ ਉਹਨੇ ਗੀਤ ਗਾਇਆ ਸੀਗਾ ਉਹ ਜਿਹੜਾ ਛੜੇ ਬੰਦੇ ਦੀ ਹੁੰਦੀ ਆ ਅੱਖ ਵਰਗੀ, ਹੈਂ, ਮਾਹੀ ਵੇ ਵਾਹੀ ਮੈਨੂੰ ਵੈਦ ਮੰਗਾ ਦੇ, ਆਵੇ ਭਲਾ ਜੇ ਸਾਹ ਸੁੱਖ ਦਾ ਵੇ, ਮੇਰਾ ਕੱਲ੍ਹ ਦਾ ਕਾਲਜਾ ਦੁਖਦਾ ਵੇ।
ਇੱਲ ਵਰਗੀ, ਹਾਂ। ਬਹੁਤ ਹਿੱਟ ਗੀਤ ਹੋਇਆ।
ਹਾਂ, ਬਹੁਤ
ਨਹੀਂ, ਉਹ ਇੱਕ ਘਟਨਾ ਜਿਹੜੀ ਤੁਸੀਂ ਫਿਰ ਉਹ ਜਿਹੜਾ ਸੀ ਫੌਰਨ ਦੀ ਵੀ ਉਹ ਗੜਵੀ ਸਰਾਣੇ ਰਖਾਉਣੀ ਹੈ ਉਸ।
ਬਹੁਤ ਫੌਰਨ ਵਾਲੀ ਰਹਿ ਗਈ। ਹਾਂਜੀ ਹਾਂਜੀ। ਉਹ ਜਗਜੀਤ ਚੂੜਚੱਕ ਇੱਕ ਜਗਤਾਰ ਕਮਾਲਪੁਰੇ ਤੋਂ ਸੀ, ਉਹ ਚਾਹੁੰਦੇ ਸੀ ਵੀ ਦੀਦਾਰ ਨਾ ਬਾਹਰ ਨਹੀਂ ਗਿਆ ਹੋਇਆ, ਤੇ ਉੱਥੇ ਇੰਗਲੈਂਡ, ਕੈਨੇਡਾ, ਅਮਰੀਕਾ ਵਿੱਚ ਵੀ ਬਹੁਤ ਲੋਕ ਇਹਨੂੰ ਦੇਖਣਾ ਤੇ ਸੁਣਨਾ ਚਾਹੁੰਦੇ ਸੀ ਨੇੜਿਓਂ ਕਿੱਦਾਂ ਦਾ ਦੀਦਾਰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਜਗਜੀਤ ਹੁਣੀ ਗਏ ਤੇ ਉਹਨੇ ਟਾਲ ਤਾਂ ਨਾ ਗਿਆ।
ਹੂੰ।
ਫਿਰ ਜਗਜੀਤ ਮੇਰੇ ਕੋਲੇ ਆਇਆ, ਚੰਡੀਗੜ੍ਹ ਆਇਆ।
ਹਾਂਜੀ।
ਚੰਡੀਗੜ੍ਹ ਤੋਂ ਮੈਂ ਆਪਦੇ ਉੱਥੇ ਇਨਲਾਜ਼ ਦੇ ਗਿਆ ਹੋਇਆ ਸੀ ਗੁਣਾ ਚੌਕ, ਉੱਥੇ ਪਹੁੰਚੇ, ਉੱਥੇ ਪਾਠ ਲਗਾਇਆ।
ਹਾਂਜੀ।
ਉਹ ਕਹਿੰਦਾ ਨਹੀਂ ਹੁਣੇ ਹੀ ਚੱਲ ਯਾਰ, ਬਹੁਤ ਜ਼ਰੂਰੀ ਆ।
ਜੀ।
ਚਲੋ ਉੱਥੋਂ ਭਰੋਵਾਲ ਪਹੁੰਚੇ ਤੇ ਮੈਨੂੰ ਦੀਦਾਰ ਨੇ ਪਹਿਲਾਂ ਫਿਕਰ ਹੀ ਇਹ ਬੋਲਿਆ, ਕਹਿੰਦਾ ਮੈਨੂੰ ਲੱਗਦਾ ਸੀ ਹੁਣ ਤੈਨੂੰ ਫੜ ਕੇ ਲਿਆਉਣਗੇ।
ਜੀ। ਹਾਂ। ਜੀ।
ਤੇ ਮੈਂ ਇਹਨੂੰ ਕਿਹਾ ਯਾਰ ਜਾਇਆ ਵੀ ਐਡੀ ਕਿਹੜੀ ਗੱਲ ਆ।
ਹੂੰ।
ਤੇ ਮੈਂ ਇਹਨਾਂ ਨੂੰ ਸ਼ਰਤਾਂ ਤਾਂ ਸਾਰੀਆਂ ਦੱਸਤੀਆਂ, ਹੁਣ ਭੇਤੀ ਸੀ ਨਾ ਇੱਕ ਦੂਜੇ ਦੇ।
ਹੂੰ। ਹਾਂਜੀ।
ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਆ ਵੀ ਹੁਣ ਤੱਕ ਸਭ ਤੋਂ ਮਹਿੰਗੇ ਜਿਹੜੇ ਕਲਾਕਾਰ ਗਏ ਆ ਬਾਹਰ, ਉਹ 75,000 ਚ ਗਏ ਆ ਮੁਹੰਮਦ ਸਦੀਕ ਤੇ ਰਣਜੀਤ ਕੌਰ।
ਜੀ। ਜੀ। ਹਾਂਜੀ।
ਤੇ ਜਗਜੀਤ ਸਿੰਘ ਵੀ ਦੀਦਾਰ ਲਊਗਾ 85,000, ਮਤਲਬ ਉਹਦਾ ਮੁੱਲ ਵੀ ਮੈਂ ਹੀ ਬੋਲਤਾ ਉਹਨੂੰ ਬਿਨਾਂ ਪੁੱਛੇ ਹੀ।
ਹੂੰ। ਹਾਂ। ਹਾਂ।
ਤੇ ਦੂਜੀ ਗੱਲ ਇਹ ਆ ਵੀ ਇਹਦੇ ਸਿਰਹਾਣੇ ਰਾਤ ਨੂੰ ਗੜਵੀ 'ਚ ਦੁੱਧ ਚਾਹੀਦਾ, ਉਹ ਤੱਤਾ ਪੀਣਾ ਤੱਤਾ ਪੀਵੇ, ਠੰਡਾ ਪੀਣਾ ਠੰਡਾ ਪੀਵੇ।
ਅੱਛਾ।
ਤੀਜਾ ਇੱਕ ਇਹਦੇ ਨਾਲ ਬੰਦਾ ਚਾਹੀਦਾ ਵੀ ਇਹਨੂੰ ਕਈ ਸਾਲ ਹੋ ਗਏ ਇਹ ਰੋਟੀ ਆਪਦੇ ਹੱਥੀਂ ਨਹੀਂ ਖਾਂਦਾ।
ਹੂੰ। ਅੱਛਾ।
ਇਹਨੂੰ ਸਾਡੀ ਭੈਣ ਅਮਰਜੀਤ ਕੌਰ ਰਾਤ ਨੂੰ ਬੁਰਕੀਆਂ ਇਹਦੇ ਮੂੰਹ 'ਚ ਪਾਉਂਦੀ ਆ।
ਹੂੰ। ਜੀ।
ਤੇ ਹੁਣ ਇਹਨੂੰ ਇਹ ਵੀ ਫਿਕਰ ਆ ਵੀ ਉੱਥੇ ਕੈਨੇਡਾ ਦੇ ਵਿੱਚ ਫਿਰ ਹੁਣ ਰੋਟੀ ਮੈਨੂੰ ਕੌਣ ਖਵਾਊਗਾ।
ਹੂੰ।
ਦੇਖ ਲਓ ਇਹ ਸਾਰੀਆਂ ਸ਼ਰਤਾਂ ਮਨਜ਼ੂਰ ਆ ਤਾਂ ਚੱਲ ਜਾ ਸਕਦਾ।
ਹਾਂਜੀ।
ਉਹ ਕਹਿੰਦੇ ਜੀ ਮਨਜ਼ੂਰ ਆ, ਮੰਨ ਗਿਆ, ਉੱਥੇ ਗਿਆ।
ਅੱਛਾ, ਮੰਨ ਗਏ। ਹਾਂ।
ਤੇ ਉੱਥੇ ਫਿਰ ਦੀਦਾਰ ਨੂੰ ਬਹੁਤ ਹੀ ਪਸੰਦ ਕੀਤਾ ਗਿਆ, ਬੇਹੱਦ ਪਸੰਦ ਕੀਤਾ ਗਿਆ।
ਹਾਂ।
ਫਿਰ ਉੱਥੇ ਕਿਉਂਕਿ ਰਮਾ ਵਿੱਚ ਤੇ ਦਲਜੀਤ ਕੌਰ ਵੀ ਨਾਲ ਗਈਆਂ ਸੀ।
ਜੀ।
ਫਿਰ ਉਹ ਰਮਾ ਵਿੱਚ ਤੇ ਦਲਜੀਤ ਕੌਰ ਵੀ ਨਾਲ, ਉਹ ਕਾਗਜ਼ ਫੜ ਕੇ ਗਾ ਦਿੰਦੀਆਂ ਸੀਗੀਆਂ, ਫੀਮੇਲ ਸਿੰਗਰ ਵਾਲਾ ਹਿੱਸਾ ਇਹ ਜ਼ਬਾਨੀ ਗਾ ਦਿੰਦਾ ਸੀ।
ਵਾਹ।
ਉਹ ਵੀ ਲੋਕਾਂ ਨੂੰ ਬੜਾ ਅਟਰੈਕਟ ਕੀਤਾ।
ਉਹ ਜ਼ਿਆਦਾ ਤਾਂ ਇਹਨਾਂ ਦਾ ਸਨੇਹ ਲਤਾ ਨਾਲ ਮੇਰੇ ਖਿਆਲ ਸੈੱਟ ਰਿਹਾ ਜ਼ਿਆਦਾ।
ਹਾਂ, ਸਨੇਹ ਲਤਾ ਨਾਲ 6-7 ਸਾਲ ਰਿਹਾ।
ਹਾਂਜੀ।
ਇਸੇ ਤਰ੍ਹਾਂ 6-7 ਸਾਲ ਹੀ ਅਮਰ ਨੂਰੀ ਨਾਲ ਰਿਹਾ, ਵਿੱਚ ਵਿਚਕਾਰ ਕੁਲਦੀਪ ਕੌਰ ਨਾਲ ਵੀ ਰਿਹਾ।
ਵਾਹ। ਹਾਂ, ਬਾਅਦ ਚ।
ਸਨੇਹ ਲਤਾ ਨਾਲ ਵੀ ਇੰਨੀਆਂ ਯਾਦਾਂ ਜੁੜੀਆਂ ਹੋਈਆਂ ਵੀ
ਕਰੋ ਕੋਈ ਸਾਂਝੀ।
ਇੱਕ ਗੀਤ ਗਾਉਂਦੇ ਹੁੰਦੇ ਸੀ ਸਟੇਜ ਦੇ ਉੱਤੇ,
ਜੀ।
ਉਹ ਸੀ ਵੀ ਉਹ ਜਿਹੜਾ ਦਿਓਰ ਭਰਜਾਈ ਦਾ ਹੁੰਦਾ ਵੀ ਰਿਸ਼ਤਾ ਮੰਗਦਾ ਆ, ਤੇ ਉਹਦੇ 'ਚ ਅਖੀਰ ਤੇ ਆਉਂਦਾ ਹੁੰਦਾ ਸੀ ਵੀ ਆਪਣਾ ਦਿਉਰਾ ਤੇਰਾ ਕੰਮ ਕਰ ਦੂੰ, ਉੱਠ ਤੜਕੇ ਪੈਰਾਂ ਨੂੰ ਹੱਥ ਲਾਵੀਂ।
ਜੀ।
ਉਹ ਕਹਿੰਦਾ ਭਾਬੀ ਤੇਰਾ ਕੀ ਘਸ ਜੂ ਜੇ ਬਣ ਜੇ ਵਿਚੋਲਣ ਮੇਰੀ।
ਜੀ।
ਉਹਦਾ ਆਖਰੀ ਅੰਤਰਾ ਹੁੰਦਾ ਸੀ, ਸਾਡਿਆਂ ਪਿੰਡਾਂ ਦੇ ਲੋਕੀ ਬੜੇ ਨੇ ਸ਼ੌਕੀਨ, ਖਾੜਾ ਸੰਧੂ ਤੇ ਸਨੇਹ ਦਾ ਲੈ ਕੇ ਆਵੀਂ, ਦਿਉਰਾ ਤੇਰਾ ਕੰਮ ਕਰ ਦੂੰ।
ਹੂੰ।
ਉਹ ਜਦ ਤੱਕ ਗੀਤ ਰਿਕਾਰਡ ਹੋਣਾ ਸੀ ਜਦ ਤੱਕ ਸਨੇਹ ਦਾ ਮੰਗਣਾ ਹੋ ਗਿਆ ਡਾਕਟਰ ਗੋਲਡੀ ਨਾਲ।
ਜੀ। ਹੂੰ।
ਤੇ ਫਿਰ ਉਹ ਜਦੋਂ ਰਿਕਾਰਡਿੰਗ ਦੇ ਵਿੱਚ ਫਿਰ ਲਾਈਨ 'ਚ ਥੋੜ੍ਹੀ ਜਿਹੀ ਤਬਦੀਲੀ ਕਰ ਲਈ ਗਈ।
ਜੀ।
ਪਹਿਲਾਂ ਤਾਂ ਲਾਈਨ ਸੀ ਨਾ ਵੀ ਸਾਡਿਆਂ ਪਿੰਡਾਂ ਦੇ ਲੋਕੀ ਬੜੇ ਨੇ ਸ਼ੌਕੀਨ, ਖਾੜਾ ਸੰਧੂ ਤੇ ਸਨੇਹ ਦਾ ਲੈ ਕੇ ਆਵੀਂ।
ਹੂੰ।
ਫਿਰ ਇਹ ਕਰ ਲਿਆ ਗਿਆ ਵੀ ਸਾਡਿਆਂ ਪਿੰਡਾਂ ਦੇ ਲੋਕੀ ਬੜੇ ਨੇ ਸ਼ੌਕੀਨ, ਖਾੜਾ ਸੰਧੂ ਦਾ ਸੁਣਾ ਕੇ ਜਾਵੀਂ, ਦਿਉਰਾ ਤੇਰਾ ਕੰਮ ਕਰ ਦੂੰ।
ਹੂੰ।
ਇਸ ਤਰ੍ਹਾਂ ਹੁੰਦੀਆਂ ਰਹੀਆਂ। ਸਨੇਹ ਦਾ ਜਦੋਂ ਫਿਰ ਸਨੇਹ ਨੂੰ ਗਿਫਟ ਦੇਣਾ ਸੀ ਜਿਹੜਾ, ਤੇ ਦੀਦਾਰ ਨੇ
ਜੀ। ਉਹਨਾਂ ਦੇ ਸ਼ਾਦੀ ਵਿਆਹ ਦੇ ਵਿੱਚ ਉਹਨਾਂ ਦੇ।
ਹਾਂ ਵਿਆਹ ਦੇ ਉੱਤੇ ਜਿਹੜਾ ਦੇਣਾ ਹੁੰਦਾ, ਉਹ ਮੈਨੂੰ ਯਾਦ ਆ।
ਹਾਂਜੀ ਹਾਂਜੀ।
ਫਿਰ ਦੀਦਾਰ ਦੇ ਸਕੂਟਰ 'ਤੇ ਉਹ ਮੈਨੂੰ ਕਹਿੰਦਾ ਬੈਠ ਪਿੱਛੇ। ਅਸੀਂ ਚੌੜੇ ਬਾਜ਼ਾਰ ਗਏ ਤੇ ਊਸ਼ਾ ਸਿਲਾਈ ਮਸ਼ੀਨ ਸੀ ਤੇ ਇੱਕ ਟੇਬਲ ਫੈਨ ਸੀ, ਤੇ ਉਹ ਫਿਰ ਅਸੀਂ ਚੌੜੇ ਬਾਜ਼ਾਰ ਚੋਂ ਖਰੀਦ ਕੇ ਲਿਆਏ।
ਜੀ। ਜੀ। ਜੀ।
ਤੇ ਉਹਦੇ 'ਚ ਇਹ ਸੀ ਵੀ ਉਹ ਮਸ਼ੀਨ ਤਾਂ ਮੂਹਰੇ ਰੱਖ ਲਈ ਦੀਦਾਰ ਨੇ ਪੈਰਾਂ 'ਚ ਸਕੂਟਰ ਦੇ, ਤੇ ਉਹ ਟੇਬਲ ਫੈਨ ਮੈਂ ਫੜ ਲਿਆ।
ਹੂੰ।
ਉਹ ਟੇਬਲ ਫੈਨ ਸਾਰੇ ਰਾਹ ਘੁੰਮਦਾ ਹੀ ਆਇਆ ਚੌੜੇ ਬਾਜ਼ਾਰ ਤੋਂ ਭਾਰਤ ਨਗਰ ਸਨੇਹ ਦੇ ਘਰ ਤੱਕ।
ਜੀ।
ਤੇ ਇੰਨੀਆਂ ਪਿਆਰੀਆਂ ਪਿਆਰੀਆਂ ਨਿੱਕੀ ਨਿੱਕੀਆਂ ਗੱਲਾਂ।
ਵੈਸੇ ਇੱਕ ਐਂ ਵੀ ਜ਼ਿਕਰ ਕਰਦੇ ਹੁੰਦੇ ਸੀ ਵੀ ਜਦੋਂ ਇਹ ਪ੍ਰੋਗਰਾਮ ਲਾਉਣ ਲੰਘੇ, ਦੇਖੋ ਮਾਲਵਾ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਫਿਰ ਰਾਜਸਥਾਨ, ਹਰਿਆਣਾ ਉੱਧਰ ਵੀ ਇੱਕ ਵਾਰੀ ਤੁਰ ਪਏ ਗੱਡੀ ਲੈ ਕੇ ਤਾਂ ਵੀ ਮਹੀਨਾ ਮਹੀਨਾ ਵੀ ਲੱਗ ਜਾਂਦਾ ਸੀ, ਉੱਥੋਂ ਹੀ ਗਾਹਾਂ ਪ੍ਰੋਗਰਾਮ ਬੁੱਕ ਹੋ ਜਾਂਦਾ ਸੀ।
ਹੂੰ ਹੂੰ।
ਉਹ ਸਿੱਟੇ ਮਿਰਚਾਂ ਚੁੱਲ੍ਹੇ 'ਚ ਸਿਰੋਂ ਵਾਰ ਕੇ, ਸਿੱਟੇ ਮਿਰਚਾਂ ਚੁੱਲ੍ਹੇ 'ਚ ਸਿਰੋਂ ਵਾਰ ਕੇ, ਨੀ ਅੱਜ ਵੇਖਦੇ ਕਰੇ ਹੀ ਡੰਗ ਸਾਰ ਕੇ, ਅੱਜ ਵੇਖਦੇ ਕਰੇ ਹੀ ਡੰਗ ਸਾਰ ਕੇ। ਹੁੰਦੀ ਕੋਈ ਨਾ ਦਵਾਈ, ਹੁੰਦੀ ਕੋਈ ਨਾ, ਕੋਈ ਨਾ ਦਵਾਈ ਸੱਚੇ ਦਿਲ ਵਰਗੀ ਨੀ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਤਿਲ ਵਰਗੀ ਨੀ ਛੜੇ ਬੰਦੇ ਦੀ।
ਇਹਨੂੰ ਪੰਜ ਪੰਜ ਛੇ ਛੇ ਪੱਗਾਂ ਡਿੱਗੀ 'ਚ ਰੱਖਣੀਆਂ ਪੈਂਦੀਆਂ ਸੀ।
ਹਾਂਜੀ।
ਮਾਵੇ ਵਾਲੀ ਕਿਉਂਕਿ ਪੱਗ ਹੁੰਦੀ ਸੀਗੀ, ਉਹ ਇੱਕ ਵਾਰ ਮਸਾਂ ਵੱਜਦੀ ਹੈ, ਦੋ ਵਾਰ ਉਹ ਫਿਰ ਤੁਰਲਾ ਨਹੀਂ ਖੜਾ ਹੁੰਦਾ।
ਜੀ। ਹਾਂਜੀ।
ਮਤਲਬ ਮੁਕਤਸਰ ਪਰ ਪ੍ਰੋਗਰਾਮ ਕਰਨ ਗਏ ਤਾਂ ਮਲੋਟ, ਅਬੋਹਰ, ਗੰਗਾ ਨਗਰ, ਗਾਂਹ ਗੰਗਾ ਨਗਰ ਤੋਂ ਸ੍ਰੀ ਕਰਨਪੁਰ, ਉੱਥੇ ਤੱਕ ਦੇ ਪ੍ਰੋਗਰਾਮ ਪੈ ਜਾਂਦੇ।
ਜੀ।
ਮੈਨੂੰ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਕਮਾਈ ਤਾਂ ਹੈਗੀ ਪਰ ਬੇਰਹਿਮੀ ਬੜੀ ਹੁੰਦੀ ਹੈ।
ਬੇਰਹਿਮ ਸਹਿਜ ਮਤਾ ਸੀ ਨਾ।
ਹਾਂ
ਉਹ ਉਦਾਂ ਥੋੜਾ ਜਿਹਾ ਕਣਤਾ ਵਿੱਦਿਆ ਮੰਨਦਾ ਸੀ।
ਹਾਂ, ਬਾਕੀ ਜਿਹੜੇ ਸਮਕਾਲੀ ਕਲਾਕਾਰਾਂ ਨਾਲ ਵੀ ਉਹਦੀਆਂ ਘਟਨਾਵਾਂ ਬਹੁਤ ਹੁੰਦੀਆਂ ਹੁੰਦੀਆਂ ਸੀਗੀਆਂ।
ਇੱਕ ਉਹ ਮੇਰੇ ਯਾਦ ਆਉਂਦੀ ਹੈ, ਇੱਕ ਵਾਰੀ ਇਦਾਂ ਦੀ ਅਫਵਾਹ ਉੜੀ ਸੀ ਵੀ ਪੰਜਾਬ ਸਰਕਾਰ ਨੇ ਜੀ ਇੱਕ ਮੁਕਾਬਲਾ ਕਰਾਇਆ, ਉਹ 'ਚ ਫਲਾਣੇ ਸਿੰਗਰ ਨੂੰ ਕਾਰ ਮਿਲ ਗਈ, ਫਲਾਣੇ ਨੂੰ ਉਹ, ਦੀਦਾਰ ਨੂੰ ਸਾਈਕਲ ਮਿਲ ਗਿਆ।
ਆਹੋ, ਇਹ ਬਹੁਤ ਫੈਲੀ, ਮਤਲਬ ਇਦਾਂ ਦੀਆਂ ਨਾ ਅਫਵਾਹਾਂ ਦਿਲਚਸਪ ਜਿਹੜੀਆਂ ਮਨ ਘੜਤ, ਉਹ ਸੀਗੀ ਮੁਹੰਮਦ ਸਦੀਕ, ਕੁਲਦੀਪ ਮਾਣਕ ਤੇ ਦੀਦਾਰ ਸੰਧੂ।
ਇਹ ਇਦਾਂ ਦਾ ਕੁਝ ਹੋਇਆ ਸੀ? ਹਾਂਜੀ। ਹਾਂਜੀ। ਜੀ। ਹਾਂ।
ਹੁਣ ਜਿਹੜਾ ਤਾਂ ਮੁਹੰਮਦ ਸਦੀਕ ਦਾ ਹਲਕੇ ਦੇ ਲੋਕ ਸੀ ਪਿਆਰ ਕਰਨ ਵਾਲੇ, ਉਹ ਕਹਿੰਦੇ ਵੀ ਸਦੀਕ ਨੂੰ ਮਿਲੀ ਕਾਰ, ਮਾਣਕ ਨੂੰ ਮਿਲਿਆ ਮੋਟਰਸਾਈਕਲ ਤੇ ਦੀਦਾਰ ਨੂੰ ਮਿਲਿਆ ਸਾਈਕਲ।
ਹਾਂ, ਜਿਹੜੇ ਉਹਨੂੰ ਪਿਆਰ ਕਰਨੇ ਵਾਲੇ ਜ਼ਿਆਦਾ। ਹਾਂ। ਕਾਰ, ਸਾਈਕਲ।
ਤੇ ਜਿਹੜਾ ਦੀਦਾਰ ਦੇ ਦਫ਼ਤਰ ਦੇ ਨੇੜੇ ਤੇੜੇ ਉਧਰ ਦੇਖ ਲਓ ਦੀਦਾਰ ਦੇ ਫੈਨ, ਉਹ ਕਹਿੰਦੇ ਨਹੀਂ ਨਹੀਂ ਇਦਾਂ ਨਹੀਂ ਗੱਲ ਹੈ, ਕਾਰ ਮਿਲੀ ਹੈ ਦੀਦਾਰ ਨੂੰ।
ਹਾਂ। ਦੀਦਾਰ ਨੂੰ ਮਿਲੀ।
ਉੱਥੇ ਫਿਰ ਮਾਣਕ ਦਾ ਸਾਈਕਲ ਚਾਲੂ ਹੋ ਜਾਂਦਾ ਸੀ।
ਉਹ ਅਖੀਰ 'ਚ ਐ ਵੀ ਕਹਿੰਦੇ ਸੀ ਵੀ ਉਹ ਜਿਹਨੂੰ ਸਾਈਕਲ ਦਿੱਤਾ ਫਿਰ ਗੁੱਸੇ ਜਿਹਾ ਸਿੱਟ ਕੇ ਭੱਜ ਗਿਆ।
ਇਦਾਂ ਦੀਆਂ ਤਾਂ ਬਹੁਤ ਜਨਮ ਲੈਂਦੀਆਂ ਰਹੀਆਂ ਉਹਦੇ ਕੰਨੇ।
ਇੱਕ ਤੁਸੀਂ ਤੁਹਾਡੇ ਨਾਲ ਆਹ ਵੀ ਬੜਾ ਹੁੰਦਾ ਸੀ ਵੀ ਤੁਹਾਨੂੰ ਐ ਨਹੀਂ ਉਹਨੇ ਕਿਹਾ ਵੀ ਅੱਜ ਸੰਧੂ ਸਾਹਿਬ ਪਿੰਡ ਨੂੰ ਚੱਲਦੇ ਆ, ਤੇ ਉਹ ਬੜਾ ਇੱਕ ਵੱਖਰਾ ਅੰਦਾਜ਼ ਹੁੰਦਾ ਤਾ ਜਾਂ ਤੁਹਾਨੂੰ ਪਿੰਡ ਨੂੰ ਕਹਿਣਾ ਸੀ ਵੀ ਰਹੀਏ ਸਾਡੇ ਪਿੰਡ।
ਹਾਂ, ਉਹਦਾ ਦਾ ਸੀ, ਉਹ ਆਮ ਬੈਠੇ ਨਾ ਇਦਾਂ ਆਇਆ ਕਰਦਾ ਰਹਿੰਦਾ ਸੀ, ਇਦਾਂ ਤਾਂ ਮੁੱਛਾਂ ਤਾਂ ਦਿੰਦਾ ਐਂ ਬੈਠੇ ਨੀਵੀਂ ਪਾ ਕੇ ਉਹਨੇ ਕਹਿਣਾ ਕੱਲ ਦਾ ਕੀ ਪ੍ਰੋਗਰਾਮ ਆ?
ਹੂੰ। ਹੂੰ।
ਮੈਂ ਕਿਹਾ ਕੱਲ ਤਾਂ ਛੁੱਟੀ ਆ। ਮੈਂ ਉਦੋਂ ਬੰਗੇ ਕਾਲਜ ਪੜ੍ਹਾਉਂਦਾ ਸੀ।
ਹਾਂਜੀ।
ਅੱਜ ਫਿਰ ਪਿੰਡ ਚੱਲਦੇ ਆ, ਉਹ ਜਿਹੜਾ ਹੈ ਨਾ ਇੱਕ ਕੁੱਕੜ ਸਾਲਾ 3-4 ਵਜੇ ਬਾਂਗਾਂ ਦੇਣ ਲੱਗ ਜਾਂਦਾ, ਉਹ ਸੌਣ ਨਹੀਂ ਦਿੰਦਾ, ਅੱਜ ਉਹ ਬਣਾਵਾਂਗੇ।
ਹਾਂਜੀ। ਹਾਂ।
ਉਹ ਦਰਜਨਾਂ ਵਾਰ ਮੈਂ ਗਿਆ, ਉਹ ਕਦੇ ਤਾਂ ਉੱਥੋਂ ਜਾਂਦੇ ਆ ਭਾਰਤ ਨਗਰ ਚੌਕ ਚੋਂ ਬਰੋਇਲਰ ਲੈ ਜਾਂਦੇ ਸੀ, ਕਈ ਵਾਰ ਜਾਂਦਿਆਂ ਨੂੰ ਕੋਈ ਹੋਰ ਕੁੱਕੜੀ,
ਜੀ। ਹਾਂ। ਉਹਦੀ ਵਾਰੀ ਆਈ ਨਹੀਂ ਪਰ ਉਹਦੇ ਨਾਂ ਤੇ।
ਉਹ ਮੈਨੂੰ ਬਾਂਗਾਂ ਦੇਣ ਵਾਲਾ ਕੁੱਕੜ ਦਾ ਨਹੀਂ ਪਤਾ ਲੱਗਿਆ, ਉਹ ਤਾਂ ਬਣਿਆ ਹੀ ਨਹੀਂ। ਉਹ ਇੱਕ ਸੀ ਪਿਆਰ ਨਾਲ ਮਤਲਬ ਕਹਿਣ ਦਾ ਬਹਾਨਾ।
ਹਾਂ। ਇਹਨਾਂ ਦੇ ਫਿਰ ਹੋਰ ਭੈਣ ਭਰਾ ਵੀ ਇਦਾਂ ਕੋਈ ਗਾਉਂਦੇ ਸੀ ਇਸ ਲਾਈਨ 'ਚ? ਕਿੰਨੇ ਜਿਵੇਂ ਭੈਣ ਭਰਾ ਕਿੰਨੇ ਕੀ?
ਪੰਜ ਭਰਾ ਸੀ ਤੇ ਭੈਣ ਤਾਂ ਕੋਈ ਨਹੀਂ ਸੀਗੀ।
ਅੱਛਾ। ਜੀ।
ਨਹੀਂ ਉਹ ਨਹੀਂ ਸੀ ਸਾਰੇ ਗਾਉਂਦੇ। ਜਿਹੜਾ ਇਹਦਾ ਭਰਾ ਸੀ ਨਾ ਕਾਮਰੇਡ ਦਰਸ਼ਨ, ਉਹ ਕਾਮਰੇਡ ਸੀ, CPI ਦਾ ਤਕੜਾ ਆਗੂ ਸੀ ਸਾਡੇ ਜਗਰਾਉਂ ਹਲਕੇ ਦਾ।
ਜੀ। ਉਹ ਆਪਾਂ ਉਹਦਾ ਪਾਸ਼ ਵਾਲੀ ਕਿਤਾਬ 'ਚ ਵੀ ਤੁਸੀਂ ਜ਼ਿਕਰ ਕਰਿਆ ਉਹਦਾ, ਹੈ ਨਾ?
ਹਾਂ, ਭਾਸ਼ਾ ਦੀ ਗੱਲ।
ਹਾਂ।
ਹੁਣ ਦੀਦਾਰ ਨੂੰ ਨਹੀਂ ਸੀ ਪਤਾ, ਉਹਦੇ ਵਿੱਚ ਇਨੋਸੈਂਸ ਵੀ ਬਹੁਤ ਸੀ, ਭੋਲਾਪਣ ਜਿਹੜਾ।
ਜੀ। ਹਾਂ।
ਤੇ ਪਾਸ਼ ਮੇਰੇ ਨਾਲ ਦੀਦਾਰ ਦੇ ਦਫ਼ਤਰ ਬਹਿ ਕੇ ਗਿਆ, ਚਾਹ ਪੀ ਕੇ ਗਿਆ, ਗੱਲਾਂ ਬਾਤਾਂ ਕਰਦੇ ਗਏ।
ਹੂੰ।
ਸ਼ਾਮ ਨੂੰ ਭਰੋਵਾਲ ਗਏ ਤਾਂ ਮੈਨੂੰ ਦੱਸਿਆ ਕਾਮਰੇਡ ਦਰਸ਼ਨ ਨੂੰ, ਮੈਂ ਕਿਹਾ ਵੀ ਅੱਜ ਪਾਸ਼ ਮਿਲਿਆ ਦੀਦਾਰ ਨੂੰ।
ਹੂੰ। ਹੂੰ।
ਤੇ ਉਹ ਕਹਿੰਦਾ ਓਏ ਹੋਏ ਦੀਦਾਰ ਦਫ਼ਤਰੋਂ ਮੋੜਤਾ ਪਾਸ਼ ਨੂੰ, ਓਏ ਇੱਥੇ ਲੈ ਕੇ ਆਉਣਾ ਸੀ।
ਹੂੰ। ਉਹ ਵੱਖਰੀ ਦੁਨੀਆ ਦਾ ਪ੍ਰਸ਼ੰਸਕ ਸੀ ਭਰਾ ਉਹਦਾ,
ਹਾਂ, ਪਾਸ਼ ਪ੍ਰਸ਼ੰਸਕ ਸੀ ਦੀਦਾਰ ਦਾ, ਉਹ ਦਰਸ਼ਨ ਕਾਮਰੇਡ ਪਾਸ਼ ਦਾ, ਲੇਕਿਨ ਦੀਦਾਰ ਨੂੰ ਪਤਾ ਹੀ ਨਹੀਂ ਸੀ ਵੀ ਇਹ ਪਾਸ਼ ਕੌਣ।
ਦੀਦਾਰ ਦਾ, ਪਾਸ਼ ਦਾ। ਹਾਂ। ਹਾਂ।
ਪਾਸ਼ ਇਸ ਕਰਕੇ ਉਹਦਾ ਪ੍ਰਸ਼ੰਸਕ ਸੀ, ਪਾਸ਼ ਦੀ ਸਹੇਲੀ
ਹਾਂ,
ਦੀਦਾਰ ਦੇ ਗੀਤ ਜ਼ਬਾਨੀ ਯਾਦ ਕਰੀ ਫਿਰਦੀ ਹੁੰਦੀ ਸੀ। ਜਦੋਂ ਕਿਤੇ ਉਹਨੂੰ ਮਿਲਦੀ ਸੀ, ਉਹਨਾਂ ਚੋਂ ਇੱਕ ਗੀਤ ਜ਼ਿਆਦਾ ਦੁਹਰਾਉਂਦੀ ਹੁੰਦੀ ਸੀਗੀ, ਚੰਨਾ ਤਾਰਿਆਂ ਦੀ ਛਾਵੇਂ ਜਦੋਂ ਕੱਲੀ ਨੂੰ ਬੁਲਾਵੇਂ, ਸਿਰੋਂ ਲੱਥ ਜਾਂਦਾ ਗੱਡੇ ਜਿੰਨਾ ਭਾਰ ਵੇ, ਮੈਂ ਤਾਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।
ਉਹ ਗੀਤ। ਹੂੰ ਹੂੰ ਹਾਂ,
ਤੇ ਉਹ ਦੀਦਾਰ ਨੂੰ ਇਹ ਸੀ ਵੀ ਯਾਰ ਜਿਹਨੇ ਇਹ ਲਿਖਿਆ ਉਹਨੂੰ ਮਿਲਾ, ਤੇ ਜਿਹਨੇ ਗਾਇਆ ਉਹਨੂੰ ਮਿਲਾ।
ਹੂੰ ਹੂੰ
ਮੈਂ ਕਿਹਾ ਉਹ ਲਿਖਣ ਵਾਲਾ ਤੇ ਗਾਉਣ ਵਾਲਾ ਇੱਕੋ ਹੀ ਆ।
ਇੱਕੋ ਹੀ ਆ।
ਉਹ ਫਿਰ ਇਸ ਤਰ੍ਹਾਂ ਦੂਸਰਾ ਮਿਲਾਉਂਦੇ ਰਹੇ। ਇੱਕ ਹੋਰ ਸੀ, ਅਸੀਂ ਜਦੋਂ ਕਦੇ ਪਟਿਆਲਾ ਯੂਨੀਵਰਸਿਟੀ ਚਲੇ ਗਏ, ਉੱਥੇ ਗੁਰਭਗਤ ਹੁਣੀ ਮਿਲ ਪਏ, ਦਲੀਪ ਕੌਰ ਟਿਵਾਣਾ ਦਾ ਹਸਬੈਂਡ ਭੁਪਿੰਦਰ ਮਿਲ ਪਿਆ, ਜਾਂ ਜਲੰਧਰ।
ਜੀ। ਜੀ।
ਉਦੋਂ ਸਾਹਿਤਕ ਕਵੀ ਦਰਬਾਰਾਂ 'ਚ ਸਮਾਗਮਾਂ 'ਚ ਬਹੁਤ ਜਾਂਦੇ ਹੁੰਦੇ ਸੀ।
ਹਾਂਜੀ।
ਤੇ ਆਮ ਉੱਥੇ ਲੋਕਾਂ ਦੀ ਇੱਛਾ ਹੁੰਦੀ ਸੀ ਸੱਜਣਾਂ ਦੀ ਸਾਹਿਤ ਕਰਨ ਦੀ ਵੀ ਪਾਸ਼ ਨਵੀਂ ਕਵਿਤਾ ਸੁਣਾ, ਨਵੀਂ ਕਵਿਤਾ ਸੁਣਾ।
ਜੀ। ਹੂੰ
ਪਾਸ਼ ਨੇ ਕਹਿਣਾ ਨਵੀਂ ਕਵਿਤਾ ਨਹੀਂ ਮੈਂ ਅਜੇ ਲਿਖੀ ਨਹੀਂ ਹੈ, ਮੈਂ ਤੇ ਸ਼ਮਸ਼ੇਰ ਨਾਲ ਦੀਦਾਰ ਦਾ ਗੀਤ ਸੁਣਾਉਂਦੇ ਹਾਂ।
ਹੂੰ ਅੱਛਾ।
ਅਸੀਂ ਅਕਸਰ ਹੁਣ ਇਹਦੇ ਉਹ HMV 'ਚ ਤਾਂ ਰਿਲੀਜ਼ ਹੋਣੇ ਹੁੰਦੇ ਸੀਗੇ, ਕਿਉਂਕਿ ਮੈਂ ਸਾਰੀਆਂ ਰਿਹਰਸਲਾਂ ਦੇਖੀਆਂ ਹੁੰਦੀਆਂ ਸੀਗੀਆਂ।
ਹਾਂ। ਹੂੰ
ਉਹ ਫਿਰ ਗੀਤ ਅਸੀਂ ਦੋਨਾਂ ਨੇ, ਮੈਂ ਤੇ ਪਾਸ਼ ਨੇ ਸੁਣਾਉਣ ਲੱਗ ਜਾਣਾ।
ਹੂੰ ਹੂੰ
ਉਹਦੇ ਵਿੱਚੋਂ ਹੀ ਕਿਤੇ ਕਈ ਥਾਵਾਂ ਤੇ ਭੁਲੇਖਾ ਪੈ ਗਿਆ, ਹਾਲਾਂਕਿ ਮੈਂ ਕਈ ਵਾਰ ਕਹਿ ਚੁੱਕਿਆ, ਪਰ ਜਿਹੜੀ ਮਿੱਥ ਬਣ ਜੇ ਨਾ, ਮਿੱਥ ਤੋੜਨੀ ਬਹੁਤ ਔਖੀ ਜਾਂਦੀ।
ਹੂੰ
ਉਹਨਾਂ ਚੋਂ ਕਈਆਂ ਨੇ ਸਮਝ ਲਿਆ ਵੀ ਉਹ ਪਾਸ਼ ਦੇ ਲਿਖੇ ਗੀਤ ਆ ਜਿਹੜੇ ਦੀਦਾਰ ਨੇ ਗਾਏ, ਹਾਲਾਂਕਿ ਇਦਾਂ ਦੀ ਕੋਈ ਇੱਕ ਵਾਰ ਵੀ ਇਦਾਂ
ਹਾਂ, ਥੋੜਾ ਦੀਦਾਰ ਨੇ ਇਸ ਗੱਲ ਦੀ ਥੋੜੀ ਨਾਰਾਜ਼ਗੀ ਵੀ ਜ਼ਾਹਰ ਕਰੀ ਸੀ।
ਦੀਦਾਰ ਨੇ ਨਾਰਾਜ਼ਗੀ ਪ੍ਰਗਟ ਕੀਤੀ, ਯਾਰ ਕਹਿੰਦਾ ਵੀ ਐਂ ਗੱਲ ਫੈਲ ਗਈ ਹੈ। ਮੈਂ ਕਿਹਾ ਉਹ ਇਹਦਾ ਨਹੀਂ ਕਸੂਰ, ਉਹ ਬਸ ਆਏ ਹੋ ਗਿਆ, ਲੋਕਾਂ ਨੂੰ ਇਦਾਂ ਲੱਗਣ ਲੱਗ ਗਿਆ।
ਹਾਂ ਹਾਂ ਉਹ ਪਿਆਰ ਇੰਨਾ ਕਰਦਾ ਸੀ ਉਹਦੀ ਸ਼ਾਇਰੀ ਨੂੰ।
ਹੁਣ ਅਸੀਂ ਜਿਵੇਂ ਅੱਧੀ ਅੱਧੀ ਲਾਈਨ ਬੋਲਦੇ ਹੁੰਦੇ ਸੀਗੇ ਵੀ ਉਹ ਗੀਤ ਸੀ ਨਾ, ਜੇਠ ਲਿਆਇਆ ਨਹੀਂ ਦਿੱਲੀੋਂ ਸੁਰਮੇ ਦਾਣੀ, ਗੱਲ ਸੁਣ ਜੇਠਾ ਕੰਨ ਵਿੱਚ ਦੱਸਦੇ, ਬਿਨਾਂ ਜਨਾਨੀ ਘਰ ਨਹੀਂ ਵਸਦੇ, ਹੁਣ ਤੂੰ ਬੇਸ਼ੱਕ ਕਬਜ਼ੇ ਕੱਸਦੇ, ਹੁਣ ਤੂੰ ਪੇਚਕਸ ਵਰਗੇ ਜੇਠ ਦਾ ਨਰਮ ਸੁਭਾਅ ਨਾ ਜਾਣੀ, ਜੇਠ ਲਿਆਇਆ ਨਹੀਂ ਦਿੱਲੀੋਂ ਸੁਰਮੇ ਦਾਣੀ, ਇਸ ਵਿੱਚ ਤੇਰਾ ਫਾਇਦਾ ਹੋ ਜੂ, ਆਪੇ ਜੇਠ ਅਲੱਦਾ ਹੋ ਜੂ, ਜੱਗ ਵਿੱਚ ਮਾਣ ਬਕਾਇਦਾ ਹੋ ਜੂ, ਬੱਕਰਾ ਬੋਹੜ ਦੀ ਰਾਖੀ ਕਹਿਣ ਤੋਂ ਹਟ ਜੂ, ਸੰਧੂ ਦੀ ਢਾਣੀ, ਜੇਠ ਲਿਆਇਆ ਨਹੀਂ ਦਿੱਲੀੋਂ ਸੁਰਮੇ ਦਾਣੀ, ਜੇਠ ਲਿਆਇਆ।
ਜੀ। ਦਿਨ ਸਰਮੇ। ਹੂੰ ਇੱਕ ਹੋਰ ਘਟਨਾ ਬੜੀ ਪਿਆਰੀ, ਤੁਸੀਂ ਕਹਿੰਦੇ ਵੀ ਤੁਸੀਂ ਆਮ ਬੈਠੇ ਗੱਲ ਕਰੀ ਵੀ ਯਾਰ ਗੀਤਕਾਰ ਦਾ ਜਿਹੜਾ ਨਾਂ ਹੈ ਉਹ ਅਖੀਰ ਚ ਆਉਂਦਾ ਹਰ ਗੱਲ, ਤੇ ਉਹਨੇ ਜਵਾਬ ਕੋਈ ਨਹੀਂ ਦਿੱਤਾ, ਚੁੱਪ ਚਪੀਤੇ ਲੈ ਕੇ ਅੰਦਰ।
ਹਾਂ ਹਾਂ, ਉਹ ਸੀ, ਉਹ ਮੈਨੂੰ ਕਹਿੰਦਾ ਹੁੰਦਾ ਸੀ ਤੇਰੇ ਨਾਲ ਗੱਲਾਂ ਕਰਦਿਆਂ ਨਾ, ਤੇਰੇ ਨਾਲ ਗੱਲਾਂ ਕਰਦਿਆਂ ਮੈਨੂੰ ਵਿੱਚੋਂ ਆਈਡੀਆ ਆ ਜਾਂਦੇ ਆ, ਇਸ ਕਰਕੇ ਕਹਿੰਦਾ ਮੈਂ ਚਾਹੁੰਦਾ ਹੁੰਦਾ ਵੀ ਤੂੰ ਬੋਲੀ ਚੱਲ ਬੋਲ।
ਹਾਂ ਜੀ।
ਉਹ ਗੱਲਾਂ ਵਿੱਚ ਮੈਂ ਕਿਹਾ ਜਿਹੜਾ ਦਾਦਾ ਗੀਤ ਲਿਖਣ ਵਾਲੇ ਆ, ਆਖਰੀ ਅੰਤਰੇ ਦੇ ਵਿੱਚ ਹੀ ਆਪਦਾ ਨਾਂ ਫਿੱਟ ਕਰਦੇ ਆ,
ਹੂੰ ਹੂੰ
ਹਸਨਪੁਰੀ, ਮਰਾੜਾਂ ਵਾਲਾ, ਤਰੀਕਿਆਂ ਵਾਲਾ, ਸਾਜਨ ਰਾਏ ਕੋਟੀ, ਵੀ ਇਹਦਾ ਇੱਕ ਰੂਪਕ ਪੱਖ ਬਦਲਿਆ ਵੀ ਜਾ ਸਕਦਾ ਵੀ ਇਹਨੂੰ ਸਿਰ ਪਰਨੇ 'ਚ ਖੜਾ ਕੀਤਾ ਜਾਵੇ।
ਜੀ। ਹਾਂਜੀ।
ਉਹ ਕਹਿੰਦਾ ਬਸ ਉਹਨੇ ਇੰਨਾ ਹੀ ਕਿਹਾ ਵੀ ਆਈਡੀਆ ਕਮਾਲ ਆ।
ਹੂੰ
ਉਹ ਬਸ 2-3 ਦਿਨਾਂ ਬਾਅਦ ਉਹਨੇ ਸੁਣਾਤਾ, ਤੇ ਉਹ ਸੀਗਾ ਵੀ ਪਹਿਲੀ ਲਾਈਨ 'ਚ ਹੀ ਫਿੱਟ ਕਰਤਾ।
ਜੀ।
ਸਨੇਹਲਾ ਦਾ ਨਾਲ ਆਇਆ ਸੀ ਉਹਦਾ ਇਹ ਦੁਗਾਣਾ, ਉਹ ਸੀ ਕਿ ਚੱਤੋ ਪੈਰ ਰਹਿੰਦਾ ਵੇ ਦੀਦਾਰ ਤੇਰਾ ਨਾਂ ਨੱਚਦਾ ਬੁੱਲਾਂ ਦੇ ਉੱਤੇ ਤੇਰੇ। ਉਹ ਕਹਿੰਦਾ 10 ਟੋਆ ਪੱਟ ਨਹੀਂ ਮੈਂ ਦੱਬਾਂ ਕਿਹੜੇ ਥਾਂ ਦੇ ਉੱਤੇ ਵੇ ਦਲਾ।
ਹਾਂ, ਗੀਤਕਾਰ ਦਾ ਨਾਂ ਪਹਿਲੀ ਲਾਈਨ 'ਚ ਆ ਗਿਆ।
ਪਹਿਲੀ ਲਾਈਨ 'ਚ ਤੇ ਰੜਕਦਾ ਨਹੀਂ ਹੈ, ਕਿੰਨਾ ਨੈਚੁਰਲ ਜਿਹਾ ਲੱਗਦਾ।
ਹਾਂ ਹਾਂ।